Programme Beriaan De Ber ਵਿੱਚ ਤੁਹਾਡਾ ਸਵਾਗਤ ਹੈ। ਤੁਹਾਨੂੰ ਪਤਾ ਹੀ ਆ, ਦਿਲ ਦੀਆਂ ਗੱਲਾਂ ਕਰੀਦੀਆਂ, ਗਹਿਰਾਈ ਤੋਂ ਕਰੀਦੀਆਂ। ਥੋੜ੍ਹਾ ਜਿਹਾ ਸਟੂਡੀਓ 'ਚ ਬੈਠੇ ਹੁੰਦੇ ਆ, ਤੁਸੀਂ ਕਿਤੇ ਸੁਣਦੇ ਪਏ ਆ, ਕਿਸੇ ਦੇਸ਼ 'ਚ ਸੁਣਦੇ ਪਏ ਆ, ਪਰ ਯਕੀਨ ਮੰਨਿਓ ਜਿਹੜੀਆਂ ਦਿਲ ਤੋਂ ਗੱਲਾਂ ਨਿਕਲਦੀਆਂ ਨਾ, ਉਹ ਹਮੇਸ਼ਾ ਦਿਲਾਂ ਤੱਕ ਪਹੁੰਚ ਹੀ ਜਾਂਦੀਆਂ। ਤੋ ਅੱਜ ਦੀ ਜਿਹੜੀ ਖਾਸ ਮੁਲਾਕਾਤ ਹੈ ਉਹ ਹੈਗੀ ਆ, ਮੈਂ ਇੱਦਾਂ ਨਹੀਂ ਕਹੂੰਗਾ ਕਿ ਤੁਸੀਂ ਅੱਜ ਕੱਲ੍ਹ ਦੇ ਮਿਊਜ਼ਿਕ ਸੁਣੋ, ਪੁਰਾਣੇ ਮਿਊਜ਼ਿਕ ਸੁਣੋ, ਜਿਹੜੇ ਮਿਡਲ ਏਜ ਵਾਲੇ ਮਿਊਜ਼ਿਕ ਸੁਣੋ, ਹਰ ਇੱਕ ਥਾਂ ਕੁਝ ਬੰਦੇ ਇੰਨਾ ਦਿਲਾਂ ਦੇ ਨੇੜੇ ਹੁੰਦੇ ਆ, ਉਹ ਫਿੱਟ ਹੋ ਹੀ ਜਾਂਦੇ ਆ। ਉਸੇ ਤਰਤੀਬ ਚੋਂ ਜਿੱਦਾਂ ਕਈ ਬੰਦੇ ਹੁੰਦੇ ਆ ਨਾ ਕਿ ਕਿਤੇ ਵੀ ਉਹਨਾਂ ਨੂੰ ਕਿਸੇ ਵੀ ਸਾਂਚੇ 'ਚ ਢਾਲ ਦਿਓ, ਉਹ ਢਲ ਜਾਂਦੇ ਆ। ਉਸੇ ਤਰਤੀਬ 'ਚੋਂ ਇੱਕ ਜਿਹੜਾ ਅਸੀਂ ਨਗ ਚੁਣਿਆ ਨਾ ਅੱਜ, ਉਹ ਹੈਗਾ ਐਚ ਐਸ ਭਜਨ। ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਿਮਰਨ ਜੀ, ਔਰ Beriaan De Ber ਦੇ ਚੈਨਲ ਵੱਲੋਂ ਤੁਸੀਂ ਆਏ ਹੋ, ਜੀ ਆਇਆਂ ਨੂੰ, ਸਾਡੇ ਘਰ ਪਹੁੰਚੇ ਹੋ ਤੁਸੀਂ। ਔਰ ਇਸ ਚੈਨਲ ਦੇ ਸਾਰੇ ਸਰੋਤਿਆਂ ਨੂੰ, ਸਾਰੇ ਦੁਨੀਆ ਵਿੱਚ ਵਸਦੇ ਪੰਜਾਬੀ ਸਰੋਤਿਆਂ ਨੂੰ, ਦਰਸ਼ਕਾਂ ਨੂੰ ਐਚ ਐਸ ਭਜਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ, ਦਿਨ ਕਿਵੇਂ ਚੱਲ ਰਿਹਾ?
ਬੱਲੇ ਬੱਲੇ ਜੀ।
ਪ੍ਰਸ਼ਾਦਾ ਪਾਣੀ ਛਕਿਆ?
ਬਹੁਤ ਵਧੀਆ।
ਭਾਜੀ ਲੋਕੇਸ਼ਨ ਬੜੀ ਘੈਂਟ ਆ।
ਬਸ ਜੀ ਉਹਦੀਆਂ ਬਖਸ਼ਿਸ਼ਾਂ ਰੱਬ ਦੀਆਂ। ਮੇਰਾ ਹਮੇਸ਼ਾ ਇੱਕ ਤਮੰਨਾ ਸੀ ਵੀ ਆਰਟਿਸਟ ਮਾਈਂਡਡ ਸੀ ਮੈਂ, ਵੀ ਐਸੀ ਜਗ੍ਹਾ ਮੈਂ ਰਵਾਂ ਜਿੱਥੇ ਬੜਾ ਸ਼ਾਂਤ ਤੇ ਕੁਆਇਟ ਹੋਵੇ।
ਨੇਚਰ।
ਤੁਸੀਂ ਹੁਣ ਵੇਖ ਰਹੇ ਹੋ ਆਪਾਂ ਇੰਟਰਵਿਊ ਕਰ ਰਹੇ, ਕੋਈ ਤੁਹਾਨੂੰ ਆਵਾਜ਼ ਨਹੀਂ ਸੁਣ ਰਹੀ ਬਾਹਰੋਂ ਗੱਡੀਆਂ ਦੀ ਜਾਂ ਪੁਲਿਸ ਦਾ ਹੂਟਰ ਜਾਂ ਕੋਈ ਟਰੱਕ, ਕੁਛ ਨਹੀਂ ਤਾਂ ਲੰਘ ਰਿਹਾ ਜੀ।
ਮੈਂ ਕਹਿੰਦਾ ਬਾਹਰ ਜਦੋਂ ਮੈਂ ਆ ਰਿਹਾ ਸੀ ਨਾ, ਤੁਸੀਂ ਤਾਂ ਨੇਚਰ ਦੇ ਕੋਲ ਰਹਿੰਦੇ ਆ। ਸੁਣਿਆ ਸੀ ਕਿ ਜਿਹੜੇ ਸੰਗੀਤਕਾਰ ਹੁੰਦੇ ਆ, ਗਾਇਕ ਹੁੰਦੇ ਆ ਨਾ, ਕੁਦਰਤ ਨੂੰ ਬੜਾ ਪਿਆਰ ਕਰਦੇ ਆ। ਤੇ
ਬਸ ਉੱਦਾਂ ਦੀ ਪੰਜਾਬੀ ਦਾ ਅਖਾਣ ਹੈ ਵੀ ਨੀਤ ਨੂੰ ਮੁਰਾਦਾਂ, ਜਿਹੋ ਜਿਹੀ ਮੇਰੀ ਨੀਤ ਸੀ ਵਾਹਿਗੁਰੂ ਨੇ ਉੱਦਾਂ ਦੀ ਬਖਸ਼ਿਸ਼ ਕੀਤੀ ਹੈ।
ਹਾਂ
ਮੈਂ ਸਵੇਰੇ ਜਦੋਂ ਰਿਆਜ਼ ਕਰਦਾ, ਵਿੰਡੋ ਦੇ ਸਾਹਮਣੇ ਮੇਰਾ ਹਾਰਮੋਨੀਅਮ ਪਿਆ ਤੇ ਨਾਲ ਹੀ ਸਾਹਮਣੇ ਬਗੀਚੀ ਹੈ, ਉੱਥੇ ਸਾਰੇ ਚਿੜੀਆਂ ਪੰਛੀ ਜੋ ਸਾਹਮਣੇ ਬੈਠੇ ਹੁੰਦੇ ਨੇ, ਵਿੱਚ ਸ਼ੀਸ਼ੇ ਦੇ ਵਿੱਚ ਦੀ ਵੇਖਦਾ।
ਜੀ, ਫਸਟ ਆਡੀਅੰਸ ਚਿੜੀਆਂ ਪੰਛੀ ਹੁੰਦੇ ਆ। ਹੈਂ, ਕਿਆ ਬਾਤ ਆ।
ਹਾਂ, ਬਸ ਬਸ ਦਿਲ ਉੱਥੋਂ ਉਹ ਦਿਲ ਖੁਸ਼ ਹੋ ਜਾਂਦਾ, ਦਿਨ ਦੀ ਸ਼ੁਰੂਆਤ ਹੀ ਉੱਥੋਂ ਹੁੰਦੀ ਹੈ। ਔਰ ਬਸ ਜੋ ਵੀ ਮਾਲਕ ਨੇ ਦਿੱਤਾ ਸ਼ੁਕਰ ਹੈ ਉਹਦਾ।
ਭਾਜੀ ਸਿਰਫ ਗਾਉਂਦੇ ਆ ਕਿ ਬਿਜ਼ਨਸ ਵਗੈਰਾ ਵੀ ਕਰਦੇ ਆ?
ਨਹੀਂ, ਬਿਜ਼ਨਸ ਵੀ ਨਾਲ ਆ ਜੀ। ਇਹੋ ਜਿਹਾ ਕੰਟਰੀ ਆ ਜਿੱਥੇ ਸਿਰਫ ਗਾਉਣ ਤੇ ਤੁਹਾਡੀ ਰੋਟੀ ਨਹੀਂ ਚੱਲ ਸਕਦੀ।
ਭਾਜੀ ਹੁਣੀ ਅਮਰੀਕਾ 'ਚ ਰਹਿ ਰਹੇ ਆ ਨਾ, ਸੈਨੋਜ਼ੇ ਸ਼ਹਿਰ ਜਿਹੜਾ ਬਹੁਤ ਮਸ਼ਹੂਰ ਆ, ਬੇ ਏਰੀਏ ਦਾ ਖਾਸ ਸ਼ਹਿਰ ਆ, ਜਿਹਨੂੰ ਸਿਲੀਕਨ ਵੈਲੀ ਵੀ ਕਿਹਾ ਜਾਂਦਾ।
ਹਾਂ ਹਾਂ, ਸਿਲੀਕਨ ਵੈਲੀ।
ਭਾਜੀ ਸਿਲੀਕਨ ਵੈਲੀ ਕਿੱਦਾਂ ਆ ਗਏ? ਤੁਸੀਂ ਤਾਂ ਗਾਇਕ ਬੰਦੇ ਯਾਰ।
ਮੇਰਾ ਸਫ਼ਰ ਬੜਾ ਲੰਬਾ ਜੀ ਜੀ, ਕਿਉਂਕਿ ਆਪਾਂ ਉਹਦਾ ਜੇ ਜ਼ਿਕਰ ਕਰਾਂਗੇ ਤਾਂ ਫਿਰ ਸ਼ਾਇਦ ਤੁਹਾਨੂੰ 3-4 ਵਾਰੀ ਆਉਣਾ ਪਏਗਾ ਕਿਸ਼ਤਾਂ ਵਿੱਚ ਜੀ।
ਆ ਜਾਗੇ ਭਾਜੀ।
ਹਾਂ, ਮੈਂ ਪੰਜਾਬ ਬਹੁਤ ਛੋਟਾ ਸੀ ਜ਼ਿਆਦਾ ਛੱਡਿਆ ਹੈ ਔਰ ਮੇਰਾ ਸਫ਼ਰ ਬਹੁਤ ਦੇਸ਼ਾਂ ਤੋਂ ਹੁੰਦਾ ਹੋਇਆ।
ਜੀ।
ਮੈਂ 2-2.5 ਸਾਲ ਸ਼ਿਪ ਵਿੱਚ ਨੌਕਰੀ ਕੀਤੀ ਹੈ, ਉਦੋਂ ਬਾਅਦ ਮੇਰਾ ਸਿੰਗਾਪੁਰ ਮੈਰਿਜ ਹੋਈ ਹੈ।
ਸ਼ਿਪ ਵਿੱਚ ਨੌਕਰੀ ਜਿਹੜੀ ਕੀਤੀ ਤੁਸੀਂ, ਉਹ ਇੰਡੀਆ ਤੇ ਜਦੋਂ ਆਏ ਉਦੋਂ ਹੀ ਕੀਤੀ ਜਾਂ ਇੱਥੋਂ ਜਾ ਕੇ ਕੀਤੀ?
ਨਹੀਂ ਨਹੀਂ, ਮੈਂ ਜਦੋਂ ਪਹਿਲਾਂ ਮੈਂ ਸ਼ੁਰੂਆਤ ਵਿੱਚ ਪੰਜਾਬ ਛੱਡਿਆ, ਮੈਂ ਸਿੱਧਾ ਗ੍ਰੀਸ ਗਿਆ ਸੀ।
ਗ੍ਰੀਸ 'ਚ ਉਹ ਮਸ਼ਹੂਰ ਸੀ ਸ਼ਿਪ, ਹਨਾ?
ਸ਼ਿਪ, ਹਾਂ।
ਉਹਦੇ ਵਿੱਚ ਕੀ ਜੌਬ ਸੀ ਤੁਹਾਡੀ ਭਾਜੀ?
ਮੈਂ ਉੱਥੇ ਉਹਨਾਂ ਦੇ ਜਦੋਂ ਬੱਚੇ ਹੁੰਦੇ ਆ, ਐਜ਼ ਏ ਵੇਟਰ ਭਰਤੀ ਹੋਇਆ ਸੀ, ਮੈਸ ਬੁਆਏ।
ਅੱਛਾ ਜੀ।
ਫਿਰ ਉੱਥੋਂ ਮੈਂ ਡਿਪਾਰਟਮੈਂਟ ਚੇਂਜ ਕਰਦਾ ਕਰਦਾ ਫਿਰ ਜਦੋਂ ਮੈਂ ਛੱਡਿਆ ਸ਼ਿਪ, ਉਦੋਂ ਮੈਂ ਸੇਲਰ ਸੀ।
ਪਰ ਭਾਜੀ, ਜਿਹੜੇ ਸਮੇਂ ਦੀ ਤੁਸੀਂ ਗੱਲ ਕਰਦੇ ਆ, ਉਦੋਂ ਸ਼ਿਪ 'ਚ ਜਾਣਾ, ਲੋਕੀ ਸ਼ਹਿਰ ਮਸਾਂ ਜਾਂਦੇ ਹੁੰਦੇ ਸੀ।
ਬਹੁਤ ਔਖਾ।
ਇਹ ਕਿੱਦਾਂ ਸਬੱਬ ਬਣ ਗਿਆ?
ਬਸ ਜੀ, ਉਹ ਸਬੱਬ ਬਣਦੇ ਜਾਂਦੇ ਨੇ, ਜੋ ਵਾਹਿਗੁਰੂ ਨੂੰ ਮਨਜ਼ੂਰ ਹੁੰਦਾ ਹੈ। ਉਹ ਲੰਬੀ ਚੌੜੀ ਸਟੋਰੀ ਹੈ।
ਜਹਾਂ ਦਾਣੇ ਤਹਾਂ ਖਾਣੇ।
ਖਾਣੇ, ਨਾ ਬਸ ਤੇਰੇ ਨਾ ਬਸ ਮੇਰੇ, ਕਹਿ ਗਏ ਲੋਕ ਸਿਆਣੇ, ਜਿੱਥੇ ਰੱਬ ਨੇ ਚੋਗ ਖਿਲਾਰੀ, ਚੁਗਣੇ ਪੈਂਦੇ ਦਾਣੇ। ਆਜ਼ਾਦ ਸਾਹਿਬ ਨੇ ਲਿਖਿਆ, ਬਹੁਤ ਬਾਕਮਾਲ ਹੈ ਜੀ।
ਵਾਹ ਜੀ ਵਾਹ।
ਬਸ ਇਹਦੀ।
ਭਾਜੀ, ਵੱਡੇ ਵੱਡੇ ਨਾਮਾਂ ਨਾਲ ਕੰਮ ਕੀਤਾ, ਹਨਾ? ਤੁਸੀਂ ਜ਼ੀ ਮਿਊਜ਼ਿਕ ਨਾਲ ਕੰਮ ਕੀਤਾ, ਹਨਾ?
ਹਾਂਜੀ।
ਉਹਦੇ ਬਾਰੇ ਤਾਂ ਕੁਝ ਦੱਸੋ ਵੀ ਉਹ ਸਟਾਰਟਿੰਗ ਤੇ ਇੰਨੇ ਵੱਡੇ ਵੱਡੇ ਨਾਵਾਂ ਨਾਲ ਕਿੱਦਾਂ ਪਹੁੰਚ ਬਣੀ?
ਜ਼ੀ ਮਿਊਜ਼ਿਕ ਜੀ, ਨਿਰਮਲ ਸਿੱਧੂ ਜੀ ਦਾ ਨਾਮ ਤੁਸੀਂ ਸੁਣਿਆ ਹੋਣਾ, ਬਹੁਤ ਅੱਛੇ ਗਾਇਕ ਨੇ ਔਰ ਬਹੁਤ ਅੱਛੇ ਮਿਊਜ਼ਿਕ ਡਾਇਰੈਕਟਰ ਨੇ ਉਹ।
ਜੀ।
ਬੜੇ ਨਾਮੀ ਕਲਾਕਾਰਾਂ ਦਾ ਮਿਊਜ਼ਿਕ ਉਹਨਾਂ ਨੇ ਦਿੱਤਾ ਹੈ। ਸਾਡਾ ਸੰਬੰਧ ਉਹਨਾਂ ਨਾਲ, ਮੇਰਾ ਉਹਨਾਂ ਦਾ ਬਣਿਆ ਸੀ ਇੱਕ ਫਿਲਮ ਵਿੱਚ। ਉਹ ਫਿਲਮ ਸੀ ਪੁਰਜ਼ਾ ਪੁਰਜ਼ਾ ਕੱਟ ਮਰੇ।
ਹਾਂ।
ਸਰਦੂਲ ਅਟਵਾਲ ਜੀ ਦੀ।
ਠੀਕ।
ਉਹ ਵਿਚਾਰੇ ਫੌਤ ਹੋ ਗਏ ਕੁਝ ਸਾਲ ਪਹਿਲੇ।
ਠੀਕ।
ਤੇ ਮੇਰੇ ਬੜੇ ਅੱਛੇ ਦੋਸਤ ਸੀ ਉਹ। ਤੇ ਉਹਦੇ ਵਿੱਚ ਮੇਰਾ ਇੱਕ ਲਾਈਵ ਸੌਂਗ ਸੀ, ਵੀਡੀਓ ਮੇਰੇ ਤੇ ਸੀ, ਉਹ ਤੇਰੇ ਕੀ ਲੱਗਦੇ ਜਿਹੜੇ ਚਿੱਟਿਆਂ ਰੁਮਾਲਾਂ ਵਾਲੇ।
ਹਾਂ।
ਉਹਨਾਂ ਨੇ ਮਿਊਜ਼ਿਕ ਉਸ ਗਾਣੇ ਦਾ ਦਿੱਤਾ ਸੀ।
ਉਹ ਹਲਕਾ ਹਲਕਾ ਨਾ ਲੱਗਦਾ ਆ ਕਿਤੇ, ਟੂਨਾਂ ਉਹ ਵੱਜਦੀਆਂ ਰਹਿੰਦੀਆਂ। ਠੀਕ।
ਉਸ ਤੋਂ ਬਾਅਦ ਵੀ ਸਾਡਾ ਸਬੱਬ ਬਣਿਆ, ਫਿਰ ਮੇਰੀ ਉਹਨਾਂ ਨੇ ਕੈਸਟ ਕੀਤੀ ਸੋਹਣੀ ਧਰਤੀ ਅੰਮ੍ਰਿਤਸਰ ਦੀ, ਧਾਰਮਿਕ।
ਅੱਛਾ।
ਉਹ 'ਚ ਆਜ਼ਾਦ ਜਲੰਧਰੀ ਜੀ ਦੇ ਸਾਰੇ ਬਾਕਮਾਲ ਗੀਤ ਸੀ।
ਅੱਛਾ ਜੀ।
ਔਰ ਉਹ ਉਹਨਾਂ ਦਿਨਾਂ 'ਚ ਇੱਥੇ ਬੜੀ ਮਸ਼ਹੂਰ ਹੋਈ ਸੀ ਅਮਰੀਕਾ ਦੇ ਵਿੱਚ, ਅਮਰੀਕਾ ਕੈਨੇਡਾ 'ਚ ਬਹੁਤ ਸੋਹਣੀ ਉਹ ਚੱਲੀ ਸੀ ਕੈਸਟ।
ਠੀਕ, ਠੀਕ ਹੈ।
ਤੇ ਉਦੋਂ ਬਾਅਦ ਸਾਡਾ ਪਿਆਰ ਕਾਫੀ ਕਲੋਜ਼ ਰਹੇ ਇੱਕ ਦੂਜੇ ਦੇ ਅਸੀਂ।
ਠੀਕ।
ਫਿਰ ਉਹਨਾਂ ਦੇ ਜ਼ਰੀਏ, ਉਹਨਾਂ ਦੇ ਨਾਲ ਲਿੰਕ ਸੀ ਉਹਨਾਂ ਦੇ ਜ਼ੀ ਮਿਊਜ਼ਿਕ ਨਾਲ ਕਾਫੀ।
ਅੱਛਾ ਜੀ।
ਤੇ ਫਿਰ ਉਹਨਾਂ ਨੇ ਮੈਨੂੰ ਇੰਟਰੋਡਿਊਸ ਕੀਤਾ ਸੀ ਉੱਥੇ।
ਅੱਛਾ ਜੀ।
ਤੇ ਉਹ ਬਹੁਤ ਜ਼ਿਆਦਾ, ਮੈਂ ਕਹਿ ਸਕਦਾ ਵੀ ਸਭ ਤੋਂ ਜ਼ਿਆਦਾ ਜ਼ਿੰਦਗੀ ਦੀ ਜਿਹੜੀ ਮੇਰੀ ਪਬਲਿਸਿਟੀ ਜ਼ੀ ਨੇ ਕੀਤੀ, ਉਹ ਜਿਹੜੀ ਕੈਸਟ ਸਭ ਤੋਂ ਜ਼ਿਆਦਾ ਉਹੀ ਚੱਲੀ ਸੀ।
ਉਹੀ ਚੱਲੀ।
ਉਹੋ ਜਿਹਾ ਪਲੇਟਫਾਰਮ ਦੁਬਾਰਾ ਨਹੀਂ ਮਿਲ ਸਕਿਆ।
ਕਿਹੜੇ ਸੰਨ ਦੀ ਗੱਲ ਆ ਭਾਜੀ ਇਹ?
ਇਹ 2001 ਦੀ ਗੱਲ ਹੈ ਜੀ।
2001 ਦੀ ਗੱਲ।
2001 ਦੀ ਗੱਲ। ਉਹਦੇ ਦੋ ਵੀਡੀਓ ਸੀ।
ਅੱਛਾ।
ਇੱਕ ਸੀਗਾ ਦਿਵਿਆ ਦੱਤਾ ਨਾਲ ਤੇ ਉਹਦੇ ਚ ਮਾਡਲ ਸੀ ਸਮੀਪ ਕੰਗ, ਜਿਹੜਾ ਅੱਜ ਕੱਲ੍ਹ ਦੇਖੋ ਫਿਲਮ ਡਾਇਰੈਕਟਰ ਹਾਂ, ਉਹ ਪਤਲੇ।
ਜਿਹੜੇ ਪਤਲੇ ਜਿਹੇ ਆ। ਆਈ ਲਵ you ਭਾਜੀ ਜੇ।
ਪਤਲੇ ਹੁੰਦੇ ਸੀ, ਬਹੁਤ ਵਧੀਆ, ਬਹੁਤ ਬੜੀ ਗੁੱਡ ਘੈਂਟ ਲੁੱਕ ਸੀ ਉਹਨਾਂ ਦੀ।
ਠੀਕ ਹੈ।
ਤੇ ਉਹ ਸੀ ਗਾਣਾ ਜੰਮੂ ਸ਼ਹਿਰ ਨਾ ਵਿਆਹੀਂ ਮੇਰੀ ਮਾਂ, ਨਾ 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 ਮੇਰੀ ਨਾ ਨਾ ਨਾ।
ਬੜੀ ਪਿਆਰੀ ਅੱਛਾ, ਸਮੀਪ ਕੰਗ ਤੁਹਾਡੇ ਉਹ ਚ ਮਾਡਲ ਸੀ?
ਉਹ ਚ ਮਾਡਲ ਸੀ, ਹਾਂ ਜੀ।
ਵਾਹ ਜੀ ਵਾਹ। ਮੈਂ ਇੱਕ ਹੋਰ ਨੋਟ ਕੀਤੇ ਤੁਹਾਡੇ, ਜਿਹੜੇ ਸਮੇਂ 'ਚ ਅਸੀਂ ਟੀਵੀ ਦੇਖਦੇ ਹੁੰਦੇ ਸੀ ਨਿੱਕੇ ਨਿੱਕੇ, ਤੇ ਤੁਸੀਂ ਉਹਦੇ ਵਿੱਚ ਉਹ ਜਿਹੜੀ ਮਾਡਲ ਸੀ, ਹੁਣ ਮੈਨੂੰ ਇੱਕ ਸ਼ਾਇਦ ਇੱਕ ਕੁੜੀ ਦਾ ਨਾਮ ਖੰਗੂੜਾ ਸੀ, ਇੱਕ ਸੰਦੀਪ, ਟੌਪ ਦੀਆਂ ਮਾਡਲ।
ਹਾਂ, ਕੰਵਲ ਖੰਗੂੜਾ। ਉਹਨਾਂ ਨੇ ਬਹੁਤ, ਮੇਰੀ ਉਹਨਾਂ ਨਾਲ ਵੀਡੀਓ ਕਾਫੀ ਹੈ।
ਹਨਾ?
ਕੰਵਲ ਖੰਗੂੜਾ ਨਾਲ ਵੀ ਮੇਰਾ ਮੋਹਨ ਬਾਂਸੀਆ ਜੀ ਦਾ ਲਿਖਿਆ, ਹੁਣ ਇੱਥੇ ਐਡਮਿੰਟਨ ਆ ਸ਼ਾਇਦ, ਇੱਥੇ ਰਹਿੰਦੀ ਉਹ।
ਕਮਲ ਅੱਛਾ।
ਤੇ ਮੋਹਨ ਬਾਂਸੀਆ ਜੀ ਦਾ ਲਿਖਿਆ ਗੀਤ ਸੀਗਾ, ਹੱਥ ਲਾਇਆਂ ਮੈਲੀ ਹੋਣ ਵਾਲੀ ਏ।
ਹਾਂ, ਕੁਛ,
ਹਾਂ, ਤੇ ਉਹਦੇ 'ਚ ਉਹਨਾਂ ਦੇ ਮੇਰੇ ਨਾਲ ਉਹ ਨੇ। ਤੇ ਇਹ ਤੈਨੂੰ ਆਪਣੀ ਬਣਾ ਕੇ ਲੈ ਜਾਣਾ, ਉਹਦੇ 'ਚ ਸੰਦੀਪ ਹੈ। ਔਰ ਸੰਦੀਪ ਨੇ ਹੋਰ ਵੀ ਕਾਫੀ ਗੀਤ ਮੇਰੇ ਨਾਲ ਕੀਤੇ ਨੇ ਵੀਡੀਓ।
ਉਹ ਉਸ ਵਕਤ।
ਉਸ ਵਕਤ ਦੋਨੋਂ ਬਹੁਤ ਪਪੂਲਰ ਸੀ।
ਮੈਂ ਕਹਿੰਦਾ ਵੀ ਪ੍ਰੀਟੀ ਮੱਚ ਜਿੱਦਾਂ ਆਪਾਂ ਕਹਿੰਦੇ ਹਾਂ ਨਾ ਕਿ ਮਿਸ ਪੂਜਾ ਦਾ ਹਰ ਗਾਣਾ ਹੁੰਦਾ ਸੀ, ਇਦਾਂ ਉਹ ਹਰ ਦੂਜੇ ਤੀਜੇ Song 'ਚ ਉਹ ਟੌਪ ਮਾਡਲ ਸੀ, ਹਨਾ?
ਹਾਂਜੀ, ਹਾਂਜੀ, ਹਾਂਜੀ। ਟੌਪ ਮਾਡਲ ਸੀ।
ਇਹਦਾ ਮਤਲਬ ਤੁਸੀਂ ਜਦੋਂ ਕੰਮ ਕੀਤਾ, ਰੂਹ ਨਾਲ ਕੀਤਾ, ਪੈਸੇ ਵੀ ਚੰਗੇ ਖਰਚੇ ਹੋਣਗੇ ਉਦੋਂ।
ਹਾਂ, ਕਮਾਏ ਵੀ ਬੜੇ, ਖਰਚੇ ਵੀ ਬੜੇ ਆ ਜੀ। ਮੈਂ ਜ਼ਿਆਦਾ ਬਚਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਮੈਂ ਹਮੇਸ਼ਾ ਇਹਨੂੰ ਇਹ ਲਿਆ ਵੀ ਜੇ ਚੰਗਾ ਰਿਜ਼ਲਟ ਲੈਣਾ ਤੇ ਫਿਰ ਖਰਚਣੇ ਪੈਣੇ ਆ। ਤੇ ਨਾਲ ਇਸੇ ਕਰਕੇ ਮੈਂ ਇੱਥੇ ਅਮਰੀਕਾ, ਜਿਵੇਂ ਮੈਂ ਪ੍ਰੋਗਰਾਮ ਵੀ ਬੜੇ ਕੀਤੇ ਔਰ ਸ਼ੁਰੂਆਤ ਹੀ ਮੈਂ ਕੀਤੀ ਇੱਥੇ ਪੰਜਾਬੀ ਕਲਚਰ ਦੀ। ਪਰ ਫਿਰ ਵੀ ਜੋ ਇੱਥੋਂ ਦੇ ਰਹਿਣੀ ਬਹਿਣੀ, ਜੋ ਇੱਥੋਂ ਦੇ ਹਾਲਾਤ ਨੇ, ਗਾਇਕੀ ਨਾਲ ਤੁਹਾਡਾ ਨਹੀਂ ਚੱਲ ਸਕਦਾ ਬਿਲਕੁਲ। ਔਰ ਜਿਹੜੇ ਬੰਦੇ ਇਕੱਲੀ ਗਾਇਕੀ ਤੇ ਕਿਸ ਪਹਿਲੇ ਜ਼ਮਾਨੇ ਵਿੱਚ, ਹੁਣ ਵੀ ਕੁਛ ਇੱਕ ਨੂੰ ਛੱਡ ਕੇ ਡਿਪੈਂਡ ਹੋ ਗਏ ਨੇ, ਉਹ ਫਿਰ ਐਂਡ 'ਚ ਤੰਗ ਹੀ ਹੁੰਦੇ ਨੇ।
ਇਹ ਭਾਜੀ ਮੇਰਾ ਕੁਐਸਚਨ ਸੀ ਦਿਲ ਦਾ।
ਹਾਂਜੀ।
ਬੜਾ ਔਖਾ ਆ ਕਹਿਣਾ। ਇੱਕ ਤਾਂ ਹੈਗਾ ਵੀ ਮੈਂ ਯਾਰ, ਮੈਂ ਬਹੁਤ ਪਿਆਰ ਕਰਦਾ ਸੰਗੀਤ ਨੂੰ, ਰੋਟੀ ਸਾਰਿਆਂ ਦੇ ਲਾਲੇ ਪਾ ਦਿੰਦੀ, ਹਨਾ? ਪਰ ਬੜਾ ਹਾਰਡ ਆ, ਕਿਉਂਕਿ ਬਿੱਲ ਵੀ ਆਉਣੇ, ਕਿਸ਼ਤਾਂ ਵੀ ਦੇਣੀਆਂ, ਸਭ ਕੁਝ ਚੱਲਣਾ। ਤੁਹਾਡੇ ਤੇ ਫਿਰ ਤੁਸੀਂ ਕਹਿੰਦੇ ਵੈਸੇ ਬਿਜ਼ਨਸ ਸਟਾਰਟ
ਹੁਣ ਗਾਉਣਾ ਬਹੁਤ ਮਹਿੰਗਾ ਹੈ। ਅੱਛਾ। ਹਾਂਜੀ, ਹੁਣ ਤੁਹਾਨੂੰ ਪਤਾ ਹੀ ਆ, ਵੀਡੀਓ ਸਾਰਾ ਕੁਝ ਹੋਰ, ਸੋਸ਼ਲ ਮੀਡੀਆ ਤੇ ਪ੍ਰਮੋਸ਼ਨ ਕਰਨੀ ਬਹੁਤ ਮਹਿੰਗਾ, ਛੋਟਾ ਜਿਹਾ ਕੰਮ ਨਹੀਂ ਹੈ ਨਾ, ਇਹ ਬਿਗ ਰਿਸਕ ਹੈ, ਲੋਕਾਂ ਨੂੰ ਲੱਗਦਾ ਹੈ।
ਪਰ ਜਦੋਂ ਤੁਹਾਡੇ LP ਆਉਂਦੇ ਹੁੰਦੇ ਸੀ, ਤੁਹਾਡੇ ਕੋਲ ਭਾਜੀ ਕੋਈ ਪਿਆ ਕੋਈ LP ਜੋ ਕੋਈ ਖਾਸ ਤੁਹਾਡੇ ਕੋਲ ਪਿਆ?
ਹਾਂਜੀ, ਹਾਂਜੀ। ਹਾਂਜੀ, ਮੇਰਾ ਸਭ ਤੋਂ ਪਹਿਲਾਂ ਜਿਹੜਾ ਪ੍ਰੋਫੈਸ਼ਨਲ ਰਿਕਾਰਡਿੰਗ ਸੀ, ਉਹ ਇੱਥੇ ਅਮਰੀਕਾ 'ਚ ਹੀ ਹੋਈ ਸੀ, ਡਾਇਮੰਡ ਰਿਕਾਰਡਿੰਗ ਵੱਲੋਂ।
ਅੱਛਾ।
ਤੇ ਰਣਜੀਤ ਧਾਲੀਵਾਲ ਉਹਦੇ ਮਿਊਜ਼ਿਕ ਡਾਇਰੈਕਟਰ ਸੀ। ਤੇ ਉਹ LP ਆਇਆ ਸੀ, ਤੁਹਾਨੂੰ ਮੈਂ ਦਿਖਾਉਣਾ, ਇਹ ਅਜੇ ਵੀ ਪਿਆ ਇੱਥੇ।
ਠੀਕ ਹੈ ਜੀ। ਵਾਹ ਜੀ ਵਾਹ, ਲਾਈਵ ਦੇਖਾਂਗੇ ਆਪਾਂ।
ਆਹ ਦੇਖੋ।
ਆਏ ਹਾਏ।
ਝਾਂਜਰ ਨੂੰ ਛਣਕਾ ਕੇ।
ਅੱਛਾ।
ਇਹਦੇ ਗੀਤ ਮੋਸਟਲੀ ਮੇਰੇ ਸਾਰੇ ਆਪਣੇ ਲਿਖੇ ਸੀ।
ਠੀਕ ਆ।
ਔਰ ਇਹਦੀ ਰਿਕਾਰਡਿੰਗ ਇੱਥੇ ਹੀ ਹੋਈ ਸੀ। ਔਰ ਸਡਨਲੀ ਜਦੋਂ LP ਆਏ ਤੇ ਨਾਲ ਹੀ ਜ਼ਮਾਨਾ ਚੇਂਜ ਹੋ ਗਿਆ, ਇਹ ਕੈਸਟ ਦਾ ਯੁੱਗ ਸ਼ੁਰੂ ਹੋ ਗਿਆ।
ਇੱਕਦਮ।
ਤੇ ਅਸੀਂ ਉਦੋਂ ਡਿਸਟ੍ਰੀਬਿਊਸ਼ਨ ਹਾਲੇ ਕੀਤੀ ਨਹੀਂ ਸੀ ਇਹਦੀ ਕੰਪਨੀ ਨੇ। ਉਹ ਫਿਰ ਉਹਨਾਂ ਨੇ ਨਾਲ ਹੀ ਇਮੀਡੀਏਟਲੀ ਉਹਦੀਆਂ ਕੈਸਟਾਂ ਬਣਾ ਕੇ ਤੇ ਪੈਕੇਜ ਕਰਕੇ ਵੇਚਿਆ ਸੀ, LP ਤੇ ਨਾਲ ਕੈਸਟ ਉਹਦੇ।
ਠੀਕ ਆ।
ਉਸ ਤੋਂ ਬਾਅਦ ਦੇਖੋ ਫਿਰ ਚੇਂਜਸ, CD ਆ ਗਈ, ਫਿਰ ਫਲੈਸ਼ ਡਰਾਈਵ ਆ ਗਈ, ਚੱਲਦਾ ਜਾ ਰਿਹਾ ਹੁਣ ਤੱਕ। ਉਹ ਵਕਤ ਦੇ ਨਾਲ ਮੈਂ ਚੇਂਜ ਹੁੰਦਾ ਰਿਹਾ।
ਭਾਜੀ, ਜੜ੍ਹਾਂ ਜਿਹੜੀਆਂ ਨਾ, ਉਹ ਬੰਦੇ ਨੂੰ ਭੁੱਲਣੀਆਂ ਨਹੀਂ ਚਾਹੀਦੀਆਂ, ਹਨਾ?
ਬਿਲਕੁਲ।
ਤੁਹਾਡਾ ਪਿੰਡ ਨਹੀਂ ਤੁਹਾਨੂੰ ਭੁੱਲਿਆ ਹੋਣਾ, ਤੁਹਾਡੇ ਚਾਚੇ ਤਾਏ ਨਹੀਂ ਭੁੱਲੇ ਹੋਣੇ, ਪਰ ਇੱਕ ਖਾਸ ਇੱਕ ਉਸਤਾਦ ਹੁੰਦਾ। ਕਦੀ ਕਿਸੇ ਉਸਤਾਦ ਕੋਲ ਵੀ ਗਏ ਕਿ ਇਦਾਂ ਹੀ?
ਹਾਂਜੀ, ਜੱਗ ਸਿੰਘ ਜੱਗਾ ਜੀ, ਉਹਨਾਂ ਦਾ ਨਾਂ ਤੁਸੀਂ ਸੁਣਿਆ ਹੋਣਾ।
ਠੀਕ ਆ।
ਬਹੁਤ ਮਸ਼ਹੂਰ ਰਹੇ ਨੇ ਆਪਣੇ ਜ਼ਮਾਨੇ ਵਿੱਚ ਉਹ।
ਜੀ।
ਹਾਂਜੀ।
ਜੀ।
ਤੇ ਉਹਨਾਂ ਕੋਲ ਮਾਡਲ ਹਾਊਸ ਜਲੰਧਰ।
ਤੁਸੀਂ ਸਿੱਖਿਆ ਉਹਨਾਂ ਤੋਂ?
ਹਾਂ, ਉਹਨਾਂ ਕੋਲ ਜਾਂਦਾ ਰਿਹਾ ਮੈਂ।
ਇਹਦਾ ਮਤਲਬ ਤੁਹਾਨੂੰ ਜਾਣਕਾਰੀ ਹੈ।
ਹਾਂ।
ਕਿਉਂਕਿ ਮੈਂ ਜਦੋਂ ਤੁਹਾਨੂੰ ਸੁਣਿਆ ਨਾ, ਇੱਕ ਚੀਜ਼ ਮੈਂ ਨੋਟ ਕੀਤੀ, ਸ਼ਾਇਦ ਦਰਸ਼ਕ ਵੀ ਇਸ ਚੀਜ਼ ਨਾਲ ਸਾਂਝੇ ਹੋਣਗੇ ਵੀ ਤੁਸੀਂ ਨਾ ਉੱਚਾ ਜਦੋਂ ਗਾਉਂਦੇ ਆ ਤਾਂ ਮੈਨੂੰ ਬੜੇ ਸੋਹਣੇ ਲੱਗਦੇ ਆ।
ਫੋਕ ਦੇਖੋ, ਫੋਕ ਉਹ ਕਹਿੰਦੇ ਹੁੰਦੇ ਸੀ ਵੀ ਜਦੋਂ ਫੋਕ ਗਾਉਣਾ ਤੇ ਫਿਰ ਹਿੱਕ ਦੇ ਜ਼ੋਰ ਨਾਲ ਸਵਾਦ ਆਉਂਦਾ, ਸੁਣਨ ਵਾਲਿਆਂ ਨੂੰ ਵੀ ਤੇ ਗਾਉਣ ਵਾਲੇ ਨੂੰ ਵੀ, ਹੈ ਨਾ? ਹਾਂ।
ਇਹ ਤਾਂ ਹੈ। ਦੂਰਦਰਸ਼ਨ ਤੇ ਵੀ ਕਦੀ ਸਬੱਬ ਬਣਿਆ ਜਾਂ ਨਹੀਂ?
ਹਾਂ, ਦੂਰਦਰਸ਼ਨ ਤੇ ਬਹੁਤ ਗਾਇਆ ਜੀ ਮੈਂ, ਸ਼ਾਮ ਸੰਧੂਰੀ 'ਚ ਬਹੁਤ ਗੀਤ ਆਉਂਦੇ ਰਹੇ ਨੇ ਮੇਰੇ, ਲਿਸ਼ਕਾਰੇ 'ਚ ਆਉਂਦੇ ਰਹੇ ਨੇ।
ਅੱਛਾ।
ਤੇ ਪਰ ਇੰਨਾ ਸੀ ਵੀ ਮੈਂ ਇੱਥੇ ਦੂਰ ਰਹਿਣ ਕਰਕੇ ਸਾਲ 'ਚ ਇੱਕ ਅੱਧੀ ਵਾਰੀ ਜਾਂਦਾ ਸੀ, ਹਰ ਮਹੀਨੇ ਨਹੀਂ ਸੀ ਆਉਂਦੇ।
ਯਾਰ, ਇਹ ਭਾਜੀ ਥੋੜ੍ਹਾ ਜਿਹਾ ਉਲਟਾ ਨਹੀਂ ਹੋ ਗਿਆ ਕੰਮ? ਲੋਕ ਆਉਂਦੇ ਆ ਉੱਥੋਂ ਵੀ ਅਸੀਂ ਉੱਥੇ ਗਾਉਂਦੇ ਆ, ਅਸੀਂ ਚੱਲੇ ਆ ਵੀ ਬਾਹਰ ਸ਼ੋਅ ਲਾਉਣ। ਤੇ ਤੁਸੀਂ ਜਾਂਦੇ ਸੀ ਉੱਧਰ ਕੰਮ ਕਰਨਾ ਹੈ, ਉੱਧਰ ਸ਼ੋਅ ਲਾਉਣ।
ਐਕਚੁਅਲੀ ਮੈਂ ਸ਼ੋਅ ਨਹੀਂ ਲਾਏ ਜ਼ਿਆਦਾ ਉੱਥੇ। ਮੇਰਾ ਪਰਪਸ ਇਕੱਲੇ ਸ਼ੋਅ ਲਾਉਣ ਦਾ ਨਹੀਂ ਸੀ ਉੱਥੇ ਜਾਣ ਦਾ। ਉੱਥੋਂ ਮੈਂ ਜਿਹੜਾ ਕੰਮ ਸੀ ਨਾ, ਜਿਸ ਤਰ੍ਹਾਂ ਹੁਣ ਵੀ ਮੈਂ ਵੀਡੀਓ ਉੱਥੋਂ ਕਰਦਾ ਹਾਂ, ਰਿਕਾਰਡਿੰਗ ਉੱਥੇ ਹੀ ਕਰਦਾ ਹਾਂ।
ਠੀਕ ਆ।
ਕਿਉਂਕਿ ਹਰ ਚੀਜ਼ ਦੀ ਇੱਕ ਜਗ੍ਹਾ ਮਾਰਕੀਟ ਹੁੰਦੀ ਹੈ। ਜਿਸ ਤਰ੍ਹਾਂ ਫਿਲਮ ਇੰਡਸਟਰੀ ਹੈ, ਬੰਬੇ ਹੈ, ਹੈ ਨਾ?
ਹਾਂ, ਇਹ ਤਾਂ ਹੈ।
ਤੇ ਹੁਣ ਦੇਖੋ ਆਪਣੀ bollywood ਸਾਰੀ ਚੰਡੀਗੜ੍ਹ ਆ ਗਈ ਹੈ ਨਾ। ਤੇ ਇਸ ਕਰਕੇ ਅੱਜ ਵੀ ਜੇ ਤੁਸੀਂ ਵਧੀਆ ਮਾਡਲ ਜਾਂ ਐਕਟਰ, ਵਧੀਆ ਕੈਮਰਾਮੈਨ, ਜਿਨ੍ਹਾਂ ਨੂੰ ਪੰਜਾਬੀ ਸੱਭਿਆਚਾਰ, ਦੇਖੋ ਗੀਤ ਤੁਹਾਡੇ ਸੱਭਿਆਚਾਰ ਦੀ ਤਰਜਮਾਨੀ ਕਰਦੇ ਨੇ।
ਜੀ, ਬਿਲਕੁਲ।
ਪੰਜਾਬੀ ਬੋਲੀ ਦੀ, ਹੈ। ਬਿਲਕੁਲ। ਔਰ ਜੇ ਵੀਡੀਓ ਵਾਲੇ ਨੂੰ ਪਤਾ ਹੀ ਨਹੀਂ, ਉਹ ਸ਼ਹਿਰੀਆ ਲੈ ਲਈਏ ਆਪਾਂ ਬੰਬੇ ਤੋਂ ਹਿੰਦੀ ਬੋਲਣ ਵਾਲਾ, ਉਹਨੂੰ ਹੁਣ ਪਿੰਡ ਦੀ ਗੱਲਬਾਤ ਦਾ ਉਹਨੂੰ ਕੀ ਪਤਾ? ਉਹ ਤੁਹਾਡੇ ਵੇਲਣੇ, ਗੁੜ ਦੇ ਕੜਾਹੇ, ਹੈ ਨਾ, ਜਾਂ ਗੰਨੇ ਕਿੱਥੋਂ ਦਿਖਾਏਗਾ ਨਾ? ਉਹ ਤਾਂ ਗੀਤ ਮੁਤਾਬਕ ਉਹ ਬੰਦੇ ਕੰਮ ਵਧੀਆ ਕਰਦੇ ਨੇ ਜਿਹੜੇ ਉੱਥੇ ਵੀਡੀਓ ਡਾਇਰੈਕਟਰ ਨੇ, ਉਹਨਾਂ ਨੂੰ ਪਤਾ ਹੈ।
ਰਹਿੰਦੇ ਆ।
ਤੇ ਪਲੱਸ ਫਾਈਨੈਂਸ਼ੀਅਲੀ, ਉਹ ਜਿੱਥੇ ਰੁਪਈਆਂ 'ਚ ਕੰਮ ਹੋਣਾ, ਇੱਥੇ ਡਾਲਰਾਂ ਨਾਲ ਹੋਣਾ, ਫਰਕ ਕਾਫੀ ਪੈਂਦਾ।
ਇਹ ਚੀਜ਼ ਨਾਲ ਐਗਰੀ ਕਰਦੇ ਆ ਤੁਸੀਂ?
ਹਾਂ।
ਬਹੁਤੇ ਬੰਦੇ ਨਹੀਂ ਐਗਰੀ ਕਰਦੇ।
ਨਹੀਂ, ਮੈਂ ਐਗਰੀ ਕਰਦਾ ਬਿਲਕੁਲ, ਕਿਉਂ ਨਹੀਂ?
ਚੰਗੀ ਗੱਲ ਆ, ਤੁਸੀਂ ਸੱਚ ਬੋਲਦੇ। ਕਿੰਨਾ ਕੁ ਫਰਕ ਹੁੰਦਾ ਭਾਜੀ ਵੈਸੇ?
ਫਰਕ ਬਹੁਤ ਹੁੰਦਾ ਹੈ, ਅੱਧੋ ਅੱਧ।
ਅੱਧੋ ਅੱਧ ਦਾ ਫਰਕ ਆ।
ਐਵਰੇਜ ਵੀਡੀਓ ਤੇ ਵੀ ਅੱਧੋ ਅੱਧ ਦਾ ਫਰਕ ਹੈ।
ਵਾਹ ਜੀ।
ਔਰ ਉਸ ਬਹਾਨੇ ਤੁਸੀਂ ਓਨੇ ਕੁ ਪੈਸੇ ਜਿਹੜੇ ਡਿਫਰੈਂਸ ਆ, ਉਹਦੀ ਟਿਕਟ ਲਾਓ, ਨਾਲੇ ਆਪਣੇ ਵਤਨ 'ਚ ਘੁੰਮ ਫਿਰ ਆਉਂਦੇ ਹੋ ਨਾ।
ਹਾਂ, ਇਹ ਤਾਂ ਹੈ।
ਕਿਉਂਕਿ ਮੇਰਾ ਉੱਥੇ ਵੀ ਘਰ ਹੈ, ਸ਼ਹਿਰ ਵੀ, ਜਲੰਧਰ ਵੀ ਮੈਂ ਰਹਿੰਦਾ ਜ਼ਿਆਦਾ।
ਅੱਛਾ ਜੀ।
ਪਿੰਡ ਮੇਰਾ ਜਲੰਧਰ ਦੇ ਨੇੜੇ ਆ, ਦੋਲੀ ਕੇ ਦੂੜੇ।
ਦੋਲੀ ਕੇ ਦੂੜੇ, ਅੱਛਾ।
ਦੋਲੀ ਕੇ ਦੂੜੇ, ਦੋਲੀ ਕੇ ਪਿੰਡ ਆ ਖਾਸ, ਤੇ ਉੱਥੇ ਵੀ ਘਰ ਆ, ਉੱਥੇ ਵੀ ਜਾਈਦਾ ਸੀ।
ਅੱਛਾ।
ਤੇ ਸ਼ਹਿਰ ਵੀ ਮੈਂ ਰਹਿੰਦਾ, ਹੈ ਨਾ, ਜਲੰਧਰ ਵੀ ਆ ਘਰ।
ਕਦੀ ਕਦੀ ਯਾਰ ਦੋਸਤ ਇਕੱਠੇ ਹੋ ਜਾਂਦੇ, ਫਿਰ ਕਹਿੰਦੇ, "ਯਾਰ ਭਜਨ ਸਾਹਿਬ, ਕੁਛ ਇਦਾਂ ਦਾ ਸੁਣਾਓ ਅੱਜ ਯਾਰ, ਮੇਰਾ ਦਿਲ ਟੁੱਟਾ ਆ।" ਕੋਈ ਸੈਡ Song ਵੀ ਦੀ ਡਿਮਾਂਡ ਆ ਜਾਂਦੀ ਭਾਜੀ? ਕਿਉਂਕਿ ਤੁਹਾਡੀ ਜਿਹੜੀ ਨੇਚਰ ਹੈ ਨਾ ਤੇ ਤੁਹਾਡੇ Song ਆ, ਪ੍ਰੀਟੀ ਮੱਚ ਉਹ ਹੈਗੇ ਆ ਖੁਸ਼ ਕਰਨ ਵਾਲੇ, ਭੰਗੜੇ ਪਾਉਣ ਵਾਲੇ।
ਖੁਸ਼ ਕਰਨ ਵਾਲੇ। ਹਾਂ, ਨਹੀਂ, ਮੈਂ ਗਾਏ ਨੇ ਦੂਜੇ ਕੈਸਟਾਂ ਵਿੱਚ ਵੀ, ਖਾਸ ਕਰਕੇ ਉਹ ਜਿਹੜੇ ਸੈਡ Song ਸਾਡੇ ਇੱਥੋਂ ਦਾ ਜਦ ਮਾਹੌਲ ਹੈ ਨਾ, ਉਹ ਸਟੇਜਾਂ ਤੇ ਜ਼ਿਆਦਾ ਕੰਮ ਨਹੀਂ ਆਉਂਦੇ, ਕਿਉਂਕਿ ਪ੍ਰੋਗਰਾਮ ਹੀ ਜ਼ਿਆਦਾ
ਤਾਂ ਹੀ ਮੈਂ ਕਿਹਾ ਜਦੋਂ ਦੋਸਤ ਬੈਠਦੇ ਆ ਨਾ,
ਮੇਰੇ ਰਿਕਾਰਡਿੰਗ 'ਚ ਹੈਗੇ ਨੇ, ਉਹਨਾਂ ਨੂੰ ਮੈਂ ਜ਼ਿਕਰ ਦੁਬਾਰਾ ਨਹੀਂ, ਬਹੁਤਾ ਵਾਰੀ ਹੁਣ ਗਾਉਣਾ ਨਹੀਂ ਚਾਹੁੰਦਾ, ਕਿਉਂਕਿ ਬਹੁਤ ਵਾਰੀ ਇੰਟਰਵਿਊ 'ਚ ਮੈਂ ਗਾ ਚੁੱਕਾ।
ਜੀ।
ਜਿਸ ਤਰ੍ਹਾਂ ਸਾਜਨ ਰਾਏਕੋਟੀ ਦਾ ਸਾਹਿਬ, ਉਹਨਾਂ ਦਾ ਗੀਤ ਸੀ, ਕਦੇ ਕਦੇ ਜਦ ਮੈਨੂੰ ਚੇਤੇ ਕਰਦੀ ਹੋਵੇਂਗੀ, ਆਪ ਮੁਹਾਰੇ ਇੱਕ ਹੌਕਾ ਦਾ ਭਰਦੀ ਹੋਵੇਂਗੀ। ਆਜ਼ਾਦ ਸਾਹਿਬ ਦਾ, ਜਦ ਵੀ ਤੇਰੀ ਯਾਦ ਵਿੱਚ ਦਿਲ ਡੋਲਿਆ, ਮੈਂ ਕਿਸੇ ਖੂੰਜੇ 'ਚ ਬਹਿ ਕੇ ਰੋ ਲਿਆ। ਬਹੁਤ ਸੋਹਣੇ ਰਿਕਾਰਡ ਨੇ ਉਹ ਗੀਤ। ਜਦੋਂ ਕਦੇ ਮਹਿਫਲ 'ਚ ਬਹਿੰਦੇ ਫੇਰ ਸੁਣਾਈ ਦੇ ਆ।
ਇਹ ਦਿਲ ਫਰੋਲਦਾ ਪਿਆ ਤੁਹਾਡਾ ਮੈਂ।
ਕਿਆ ਬਾਤ!
ਕਿਉਂਕਿ ਮੈਨੂੰ ਪਤਾ ਜਿਹੜਾ ਗਾਇਕ ਸੰਗੀਤਕਾਰ ਬੰਦਾ ਨਾ, ਉਹਦੇ ਦਿਲ 'ਚ ਬਹੁਤ ਕੁਛ ਉਤਰਾਅ ਚੜ੍ਹਾਅ ਆਉਂਦੇ ਹੁੰਦੇ ਆ। ਹਾਂ, ਉਹਨੂੰ ਖਿਆਲ ਰੱਖਣਾ ਪੈਂਦਾ ਦਰਸ਼ਕਾਂ ਦਾ।
ਦਿਲ ਨੂੰ ਫਰੋਲੋ, ਪਰ ਨੌਂਦਰਾ ਨਾ ਮਾਰਿਓ।
<laughs> ਨਹੀਂ, ਨਹੀਂ, ਜਿਵੇਂ ਤੁਹਾਡਾ ਇੱਕ Song ਮੈਨੂੰ ਸੱਚੀ ਮੈਨੂੰ ਬਹੁਤ ਪਿਆਰਾ ਲੱਗਾ। ਫਰਜ਼ ਮੂਵੀ 'ਚ ਕੰਮ ਕੀਤਾ ਤੁਸੀਂ? ਫਰਜ਼ ਮੂਵੀ?
ਹਾਂ, ਫਰਜ਼ ਮੂਵੀ, ਹਾਂ, ਲੀਡ ਰੋਲ ਸੀ ਮੇਰਾ ਉਹਦੇ 'ਚ।
ਭਾਜੀ, ਤੁਸੀਂ ਮੂਵੀਆਂ 'ਚ ਵੀ ਕੰਮ ਕੀਤਾ, ਹੈਂ? ਕਮਾਲ। ਉਹਦੇ ਬਾਰੇ ਕੁਛ ਦੱਸੋ ਥੋੜ੍ਹਾ ਜਿਹਾ।
ਇਹ ਫਰਜ਼ ਮੂਵੀ ਜੀ, ਚੈਨਲ ਤੇ ਹੈ, ਚੌਪਾਲ ਤੇ।
ਚੌਪਾਲ ਤੇ, ਅੱਛਾ, ਠੀਕ ਹੈ ਜੀ।
ਤੇ ਉਹ 45 ਮਿੰਟ ਦੀ ਸ਼ਾਰਟ ਸੀ।
ਅੱਛਾ ਜੀ।
ਤੇ ਉਹਦੇ ਵਿੱਚ ਮੇਰਾ ਲੀਡ ਰੋਲ ਹੈ, ਹੋਰ ਵੀ ਉਹ 'ਚ ਵਧੀਆ ਕਲਾਕਾਰ ਸੀ ਸਾਰੇ ਹੀ। ਉਹਦੇ 'ਚ ਦੋ ਗੀਤ ਨੇ ਮੇਰੇ। ਇੱਕ ਸੀ ਸਟਾਰਟਿੰਗ ਦੇ ਵਿੱਚ ਬਹੁਤ ਸੋਹਣਾ ਇਮੋਸ਼ਨਲ ਸੌਂਗ ਹੈ, ਜਿਸ ਤਰ੍ਹਾਂ ਹੁਣੇ ਆਪਣੀ ਗੱਲ ਹੋਈ, ਡੋਲੀ ਵੇਲੇ ਦਾ ਗੀਤ ਆ, ਮੈਂ ਤੁਰ ਚੱਲੀ ਬਾਬਲਾ ਵੇ ਕਰ ਦੇਈਂ ਮਾਫ਼ ਬੋਲਿਆ ਮੇਰਾ।
ਭਾਜੀ, ਉਹ ਜਿਹੜਾ ਗੀਤ ਹੈ ਨਾ, ਤੁਸੀਂ ਯਕੀਨ ਮੰਨਿਓ, ਮੈਨੂੰ ਯਕੀਨ ਨਹੀਂ ਹੋਇਆ ਵੀ ਤੁਸੀਂ ਸਿੰਗਰ ਆ। ਸਿੰਗਰ ਮੈਂ ਭੁੱਲ ਗਿਆ ਸੀ ਉਸ ਵਕਤ।
ਹਾਂਜੀ, ਹਾਂਜੀ।
ਤੁਹਾਡੀ ਐਕਟਿੰਗ ਬਹੁਤ ਸੋਹਣੀ ਸੀ। ਮੈਂ ਕੋਈ ਅਤਕਥਨੀ ਨਹੀਂ ਕਹਿ ਰਿਹਾ ਕਿ ਤੁਸੀਂ ਮੇਰੇ ਸਾਹਮਣੇ ਬੈਠੇ, ਸੱਚੀ ਮੈਨੂੰ
ਉਹ ਸੀਨ ਬੜਾ ਇਮੋਸ਼ਨਲ ਹੈ ਜਦੋਂ ਮੂਵੀ ਸ਼ੁਰੂ ਹੁੰਦੀ ਹੈ। ਹਾਂਜੀ।
ਹਾਂ, ਮੈਨੂੰ ਬੜਾ ਪਿਆਰਾ ਲੱਗਾ ਉਸ ਚੀਜ਼ ਨੂੰ, ਤਾਂ ਮੈਂ ਤੁਹਾਨੂੰ ਪੁੱਛਿਆ ਵੀ ਉਹਦੇ।
ਹਾਂ, ਐਂਡ ਵਿੱਚ ਉਹਦੇ ਨਾਲ ਇੱਕ ਸੀਗਾ ਬੋਨਸ ਸੌਂਗ। ਅੱਛਾ ਜੀ। ਇਹਦਾ ਰਿਵਾਜ ਸੀ ਵੀ ਜਦੋਂ ਮੂਵੀ ਐਂਡ ਹੁੰਦੀ ਨਾ, ਉਹ ਬੜਾ ਵਾਇਰਲ ਹੋਇਆ ਸੀ। ਅੱਛਾ। ਵਿਸਕੀ ਬਣਾਉਣ ਵਾਲਿਆ ਤੈਨੂੰ ਘੁੱਟ ਘੁੱਟ ਜੱਫੀਆਂ ਪਾਵਾਂ।
<laughs> ਖੁਸ਼ ਕਰਨਾ ਸੀ ਸਾਰਿਆਂ ਨੂੰ।
ਹਾਂ, ਉਹਦੇ ਦੋਨੋਂ ਗੀਤ ਮੇਰੇ ਆਪਣੇ ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ। ਇੱਕ ਨਾ, ਇੱਕ ਸੌਂਗ ਹੈ ਤੁਹਾਡਾ, ਹਨਾ, ਕਪਾਹ ਦੀਏ ਛਿੱਟੀਏ।
ਝੁਕ ਜਾ ਕਪਾਹ ਦੀਏ ਛਿੱਟੀਏ ਨੀ ਪਤਲੋ ਦੀ ਬਾਂਹ ਥੱਕ ਗਈ। ਉਹ ਰਾਤ ਮੇਰਾ ਖਿਆਲ ਇੱਕ ਪ੍ਰੋਗਰਾਮ ਸੀ, ਤੁਹਾਨੂੰ ਮੈਂ ਉੱਥੇ ਵੇਖਿਆ।
ਉਹਦਾ ਸਵਾਲ ਮੇਰਾ ਪਤਾ ਕੀ ਆ?
ਹਾਂਜੀ।
ਇਹ ਵਰਡ ਕਿੱਥੋਂ ਚੁਣਿਆ ਤੁਸੀਂ?
ਇਹ ਵਰਡ ਮੈਂ ਬਹੁਤ ਵਾਰੀ ਦੱਸ ਚੁੱਕਾ ਹਾਂ, ਮੈਂ ਦੱਸ ਚੁੱਕਾ ਕਈ ਵਾਰੀ ਕਈ ਚੈਨਲਾਂ ਤੇ।
ਇਹ ਵਰਡ ਡੂੰਘਾ ਆ ਭਾਜੀ। ਅੱਛਾ ਜੀ।
ਇਹ ਵੈਸੇ ਇੱਕ ਲੋਕ ਬੋਲੀ ਬਹੁਤ ਪੁਰਾਣੀ।
ਅੱਛਾ ਜੀ।
ਇਹ ਮੈਂ 1982 ਵਿੱਚ ਕੈਨੇਡਾ ਆਇਆ ਸੀ, ਅਮਰੀਕਾ ਆਉਣ ਤੋਂ ਵੀ ਪਹਿਲੇ।
ਅੱਛਾ ਜੀ। ਅੱਛਾ ਜੀ।
ਤੇ ਮੇਰਾ ਸਵੇਰ ਨੂੰ ਪ੍ਰੋਗਰਾਮ ਸੀਗਾ ਟੀਵੀ ਤੇ।
ਅੱਛਾ ਜੀ।
ਉਹਨਾਂ ਦਿਨਾਂ 'ਚ ਉੱਥੇ ਬੜਾ ਇੱਕ ਚੈਨਲ ਪਪੂਲਰ ਸੀ।
ਅੱਛਾ ਜੀ।
ਗੋਰੇ ਕੈਮਰਾਮੈਨ ਸੀ ਤੇ ਕੋਈ ਸਾਜ਼ੀ ਉਦੋਂ ਕੈਨੇਡਾ ਵਿੱਚ ਵੀ ਹੈ ਨਹੀਂ ਸੀ, ਬਹੁਤ ਸਜਿੰਦੇ ਘੱਟ ਸੀ, ਸਿੰਗਰ ਵੀ ਬਹੁਤ ਘੱਟ ਸੀ ਉਹਨਾਂ ਦਿਨਾਂ 'ਚ। ਬੜੀ ਪੁਰਾਣੀ 82 ਦੀ ਗੱਲ ਹੈ।
ਅੱਛਾ ਜੀ।
ਔਰ ਮੈਨੂੰ ਰਾਤ ਨੂੰ ਇਹ ਪ੍ਰੋਬਲਮ ਪਈ ਸੀ, ਸੋਚਦਾ ਸੀ ਵੀ ਯਾਰ ਮੈਂ ਕੈਨੇਡਾ 'ਚ ਗਾਉਣਾ, ਮਿਊਜ਼ੀਸ਼ੀਅਨ ਕੋਈ ਵੀ ਨਹੀਂ, ਮੇਰੇ ਕੋਲ ਇੱਕ ਤੂੰਬੀ ਸੀ ਸਿਰਫ। ਤੇ ਨਾਲ ਮੇਰੇ ਉਹ ਮੁੰਡਾ ਜਿਹਦੇ ਕੋਲ ਮੈਂ ਰਹਿੰਦਾ ਸੀ, ਕਮਲਜੀਤ ਜੋਹਲ ਨਾ, ਉਹ ਥੋੜ੍ਹੀ ਢੋਲਕ ਵਜਾ ਲੈਂਦਾ। ਅਸੀਂ ਦੋਨਾਂ ਨੇ ਤੂੰਬੀ ਔਰ ਢੋਲਕ ਤੇ ਉਹ ਗੀਤ ਗਾਇਆ ਔਰ ਉਹ ਮੇਰੀ ਜ਼ਿੰਦਗੀ ਦਾ ਸਭ ਤੋਂ ਪਹਿਚਾਣ ਸਮਝ ਲਓ ਉਸ ਗੀਤ ਨਾਲ ਬਣੀ ਹੈ। ਔਰ ਇੰਨਾ ਉਹ ਪਪੂਲਰ ਹੋਇਆ ਕਿਉਂਕਿ ਉਹਦੀ ਵਰਡਿੰਗ ਐਸੀ ਸੀ। ਇਹ ਆਪਣੇ ਨਾ, ਆਪਣੇ ਨਾਵਲ ਜਸਵੰਤ ਸਿੰਘ ਕੰਵਲ, ਉਹਨਾਂ ਦਾ ਪੂਰਨਮਾਸ਼ੀ ਨਾਵਲ ਹੈ, ਉਹਨਾਂ ਦੇ ਜਿੰਨੇ ਐਪੀਸੋਡ ਨੇ, ਉਹਦੇ ਅੱਗੇ ਪਿੱਛੇ ਉਹ ਇੱਕ ਇੱਕ ਲੋਕ ਬੋਲੀ ਲਿਖੀ ਉਹਨਾਂ ਨੇ। ਮੇਰੇ ਉਹ ਦਿਮਾਗ 'ਚ ਵੀ, ਮੈਂ ਕਿਹਾ ਯਾਰ ਗੀਤ ਹੁੱਕ ਲਾਈਨ ਤੇ ਹੀ ਹੁੰਦਾ ਹੈ। ਮੈਂ ਉਹ ਫਿਰ ਸਿਖਰ ਦੁਪਹਿਰੇ ਜੱਟੀ ਚੁਗੇ ਫੁੱਟੀਆਂ, ਕਰਕੇ ਉਤਾਂਹ ਨੂੰ ਦੋਵੇਂ ਬਾਹਾਂ ਉੱਚੀਆਂ, ਉਹਦੀ ਪੱਬਾਂ ਭਾਰ ਹੋ ਕੇ ਫੁੱਟ ਤੋੜਦੀ ਦੀ ਸਿਰ ਉੱਤੋਂ ਚੁੰਨੀ ਲੱਥ ਗਈ। ਝੁਕ ਜਾ ਕਪਾਹ ਦੀਏ ਛਿੱਟੀਏ ਨੀ ਪਤਲੋ ਦੀ ਬਾਂਹ ਥੱਕ ਗਈ। ਉਹ ਸ਼ਾਇਰ ਉਹਨੂੰ, ਛਿੱਟੀ ਨੂੰ ਕਹਿ ਰਿਹਾ ਵੀ ਇਹ ਚੁੰਨੀ ਨਹੀਂ ਲੱਥਣੀ ਚਾਹੀਦੀ, ਤੂੰ ਥੱਲੇ ਆ ਜਾ, ਝੁਕ ਜਾ, ਬਾਂਹ ਥੱਕ ਗਈ ਉਹਦੀ। ਦੇਖੋ
ਜਿਹੜੀ ਤੁਸੀਂ ਆਹ ਗਾਣੇ 'ਚ ਕੀਤੀ ਆ ਨਾ, ਹਾਂ, ਉਹ ਕਮਾਲ ਦੀ ਆ।
ਉਹਦੀ ਕੰਪੋਜੀਸ਼ਨ ਮੈਂ ਉਹਦੀ ਵੀਡੀਓ ਬਹੁਤ ਦੇਰ ਬਾਅਦ ਬਣਾਈ, ਉਹ ਟੀਵੀ ਤੇ ਚੱਲਿਆ ਬਹੁਤ ਸਾਲ ਪਹਿਲੇ ਕੈਨੇਡਾ। ਅੱਛਾ। ਉਸ ਤੋਂ ਬਾਅਦ ਫਿਰ ਵਰਿੰਦਰ ਬਚਨ ਜੀ ਦੇ ਮਿਊਜ਼ਿਕ ਵਿੱਚ ਰਿਕਾਰਡ ਹੋਇਆ ਹੈ।
ਉਹਦੀ ਹੁੱਕ ਲਾਈਨ 'ਚ ਉਹਨਾਂ ਨੇ ਇੱਕ ਕੋਰਸ ਪਾਇਆ ਮੁੰਡੇ ਦਾ ਨਾਲ, ਉਹ ਮੈਨੂੰ ਜਚਿਆ ਨਹੀਂ। ਅੱਛਾ। ਉਹ ਸਾਡੀ ਸਾਹਮਣੇ ਕੋਰਸ ਕੋਈ ਮੈਚ ਨਹੀਂ ਸੀ ਵੌਇਸ ਕਰ ਰਹੀ। ਜੀ। ਉਹ ਮੇਰੇ ਰੜਕਦਾ ਰਿਹਾ। ਅੱਛਾ। ਉਹਨੂੰ ਮੈਂ ਫਿਰ ਬਾਅਦ ਦੇ ਵਿੱਚ ਆਹ ਜਿਹੜਾ LP ਹੈ, ਅੱਛਾ। ਇਹਦੇ ਵਿੱਚ ਵੀ ਕੀਤਾ ਹੈ। ਅੱਛਾ। ਇਹਦੇ ਵਿੱਚ ਉਹਨਾਂ ਦਿਨਾਂ 'ਚ ਮਿਊਜ਼ਿਕ ਜਦੋਂ ਦਾ LP record ਬੜਾ ਲਾਈਟ ਜਿਹਾ ਹੁੰਦਾ ਸੀ। ਹਾਂ, ਹਾਂ, ਹਾਂ। ਹੁਣ ਮਿਊਜ਼ਿਕ ਟੋਟਲੀ ਡਿਫਰੈਂਟ ਹੈ। ਤਾਂ ਮੈਂ ਗੀਤ ਹੁਣ ਤੱਕ ਸੁਣਾਉਂਦਾ ਆ ਰਿਹਾ। ਹੁਣ ਜਾ ਕੇ ਮੈਂ ਪਿਛਲੇ ਸਾਲ ਇਹਨੂੰ ਦੁਬਾਰਾ ਰਿਕਾਰਡ ਕੀਤਾ, ਤਾਂ ਜਾ ਕੇ ਮੇਰੇ ਪਸੰਦ ਆਇਆ। ਤੇ ਫਿਰ ਮੈਂ ਇਹਨੂੰ ਬਰਨਾਲੇ ਜਾ ਕੇ ਇਹਨੂੰ ਉੱਥੇ ਲੋਕੇਸ਼ਨ ਤੇ ਪੂਰੀ ਗਰਮੀ ਦੇ ਵਿੱਚ ਕਪਾਹ ਦਾ ਖੇਤ ਲੱਭਿਆ ਤੇ ਉੱਥੇ ਸ਼ੂਟ ਕੀਤਾ ਜਾ ਕੇ।
ਫੇਰ ਸੈਟਿਸਫੈਕਸ਼ਨ
ਹਾਂਜੀ।
ਇਹ ਜ਼ਰੂਰੀ ਸੀ।
ਜ਼ਰੂਰੀ ਸੀ ਕਪਾਹ ਦੀ।
ਫੁੱਟੀਆਂ ਦਾ ਕਿਹਨੂੰ ਪਤਾ?
ਨਹੀਂ ਤਾਂ ਪਤਾ ਨਹੀਂ। ਹਾਂ। ਹੁਣ ਕੋਈ ਐਟਲੀਸਟ ਜੇ ਬੱਚੇ ਦੇਖਣਗੇ, ਉਹਨੂੰ ਪੁੱਛਣਾ ਵੀ ਕਪਾਹ ਕੀ ਹੁੰਦੀ ਹੈ, ਉਹਨਾਂ ਨੂੰ ਦਿਸਦਾ ਵੀ ਆਹ ਹੈਗਾ।
ਭਾਈ, ਥੋੜ੍ਹਾ ਹਟ ਕੇ ਪੁੱਛਦਾ, ਅਧਿਆਤਮਿਕ ਜੀਵਨ ਕਿੱਦਾਂ ਦਾ ਹੈ ਤੁਹਾਡਾ?
ਬਹੁਤ ਅੱਛਾ ਜੀ, ਮੈਂ ਰੱਬ ਦੇ ਵਿੱਚ ਬਲੀਵ ਕਰਨ ਵਾਲਾ ਬੰਦਾ ਹਾਂ। ਅੱਛਾ। ਤੇ ਫਿਰ ਹੁਣ ਮੇਰੀ ਜਿਹੜੀ ਸਵੇਰ ਨੂੰ ਰਿਆਜ਼ ਆ ਨਾ, ਮੈਂ ਹਾਰਮੋਨੀਅਮ ਤੇ ਰਿਆਜ਼ ਬਾਅਦ ਚ ਕਰਦਾ, ਮੈਂ ਜਿਹੜਾ ਪੰਜਾਂ ਪੌੜੀਆਂ ਦਾ ਪਾਠ ਪਹਿਲੇ ਹਾਰਮੋਨੀਅਮ ਤੇ ਹੀ ਕਰਦਾ।
ਵਾਹ ਜੀ ਵਾਹ।
ਉਸੇ ਸੁਰ ਤੇ ਜਿੱਥੋਂ ਰਿਆਜ਼ ਮੇਰਾ ਸਾ ਤੋਂ ਸ਼ੁਰੂ ਹੁੰਦਾ ਹੈ।
ਠੀਕ ਆ।
ਹਾਂ, ਕਿਤੇ ਏਦਾਂ ਦਾ ਨਾਲ ਆ।
ਜਪਜੀ ਸਾਹਿਬ ਹਮੇਸ਼ਾ
ਹਾਂ, ਇਹ ਵਕਤ ਹੁੰਦਾ ਹੈ, ਕਈ ਵਾਰੀ ਨਾਗਾ ਵੀ ਪੈ ਜਾਂਦਾ, ਐਸੀ ਗੱਲ ਨਹੀਂ ਵੀ ਕਿਤੇ ਦੂਰ ਗਏ ਹੋਈਏ ਜਾਂ ਹਾਰਮੋਨੀਅਮ ਕੋਲ ਨਹੀਂ ਹੈ ਨਾ।
ਅੱਛਾ, ਅੱਛਾ।
ਤੇ ਜਿੰਨਾ ਚਿਰ ਮੈਂ ਮੋਸਟਲੀ ਘਰ ਹੁੰਦਾ, ਅੱਛਾ। ਇਹ ਮੈਂ ਕਰਦਾ ਔਰ ਬਹੁਤ ਜ਼ਿਆਦਾ ਵਿਸ਼ਵਾਸ ਰੱਬ ਵਿੱਚ ਮੈਂ ਰੱਖ ਕੇ ਤੁਰਿਆ।
ਠੀਕ ਆ, ਇਹ ਵਧੀਆ ਗੱਲ ਆ।
ਆਰਟਿਸਟ ਤੁਹਾਨੂੰ ਪਤਾ ਇਮੋਸ਼ਨਲ ਹੁੰਦੇ ਆ। ਅਸੀਂ ਤਾਂ, ਸਾਡੇ ਲਈ ਤਾਂ ਹਰ ਸਟੇਜ ਨਵੀਂ ਜ਼ਿੰਦਗੀ ਹੈ। ਅਸੀਂ ਤਾਂ ਹਮੇਸ਼ਾ ਹੀ ਪਹਿਲਾਂ ਮੱਥਾ ਟੇਕ ਕੇ ਅਰਦਾਸ ਕਰਕੇ ਚੜ੍ਹੀਦਾ।
ਮੈਂ ਕਹਿਣਾ ਹੁੰਦਾ ਭਾਜੀ ਕਿ ਕਹਿੰਦੇ ਨਾ ਲੋਕੀ, ਕਹਿੰਦੇ ਯਾਰ ਇਹ ਗਾਣਾ, ਇਹਨਾਂ ਦੇ ਗਾਣੇ ਹਿੱਟ ਆ, ਇਹ ਗਾਉਂਦੇ ਆ, ਫਿਰ ਅਗਲੇ ਪ੍ਰੋਗਰਾਮ ਤੇ ਗਏ ਫਿਰ। ਮੈਂ ਕਹਿੰਦਾ ਨਹੀਂ, ਉਹ ਆਡੀਅੰਸ ਨਵੀਂ ਆ ਹਰ ਵਾਰੀ।
ਆਡੀਅੰਸ ਹਰ ਵੇਲੇ ਨਵੀਂ ਆ।
ਤੁਹਾਨੂੰ ਉਹਨਾਂ ਨੂੰ ਜਿਹਨੇ ਸੁਣਿਆ ਉਹ ਕਹਿੰਦਾ ਜ਼ਰੂਰ ਹੋਊਗਾ, ਪਰ ਮੈਨੂੰ ਇੱਦਾਂ ਹਮੇਸ਼ਾ ਲੱਗਦਾ ਹੁੰਦਾ ਜਿਹੜਾ ਇੱਕ ਪਲੇਅਰ ਆ, ਉਹ ਹਮੇਸ਼ਾ ਨਵਾਂ ਹੀ ਖੇਡਦਾ ਆ।
ਨਵਾਂ ਹੀ ਖੇਡਦਾ।
ਜਿਹੜਾ ਗੋਲ ਉਹਨੇ ਪਿੱਛੇ ਕਰ ਦਿੱਤਾ ਨਾ, ਉਹ ਲੱਗਦਾ ਵੀ ਫੁੱਟਬਾਲ ਪਲੇਅਰ ਸੇਮ ਆ, ਪਰ ਨਹੀਂ।
ਕਰਦਾ, ਹਾਂ।
ਤੁਸੀਂ ਇਸ ਗੱਲ ਨਾਲ ਸਹਿਮਤ ਆ ਕਿ ਨਹੀਂ, ਜੋ ਅੱਜ ਕੱਲ੍ਹ ਚੱਲ ਰਿਹਾ ਵਾ, ਜਿਵੇਂ ਦੀ ਦੌੜ ਭੱਜ ਹੈਗੀ ਆ, ਮੈਂ ਨਹੀਂ ਕਹੂੰਗਾ ਵੀ ਸਭ ਕੁਝ ਗਲਤ ਹੋ ਰਿਹਾ, ਕਿਉਂਕਿ ਭਾਜੀ ਸਮਾਂ ਤਾਂ ਬਦਲਣਾ ਹੈ, ਬਦਲਣਾ। ਆਪਣੇ ਕਹਿਣ ਨਾਲ ਕੁਝ ਨਹੀਂ ਹੋਣਾ, ਪਰ ਤੁਸੀਂ ਢਲ ਗਏ ਨਵੇਂ ਸਮੇਂ 'ਚ ਕਿ ਨਹੀਂ ਢਲੇ?
ਮੈਂ ਵਕਤ ਨਾਲ ਚੇਂਜ ਹੋਣ ਦੀ ਬਹੁਤ ਕੋਸ਼ਿਸ਼ ਕੀਤੀ ਹੈ, ਪਰ ਮੈਂ ਇੰਨਾ ਨਹੀਂ ਕੀਤਾ ਵੀ ਉਹ ਚੇਂਜ ਇੰਨਾ ਹੋ ਜਾਵੇ ਵਕਤ ਤੋਂ ਵੀ ਅੱਗੇ ਲੰਘ ਜਾ। ਕੁਛ ਮਰਜ਼ਾਦਾ ਦੇ ਵਿੱਚ ਰਹਿਣਾ ਪੈਂਦਾ, ਆਪਣੀ ਉਮਰ ਮੁਤਾਬਕ, ਵਕਤ ਮੁਤਾਬਕ।
ਪੈਰ ਨਹੀਂ ਛੱਡਣੇ।
ਹਾਂ, ਪੈਰ ਨਹੀਂ ਛੱਡਣੇ। ਤੇ ਕਿਉਂਕਿ ਜੋ ਕੁਛ ਹੁਣ ਐਸਾ ਵੀ ਕਈ ਬਹੁਤ ਕੁਛ ਚੱਲ ਰਿਹਾ, ਦੌੜ ਲੱਗੀ ਹੈ ਪੈਸੇ ਦੀ, ਵੀ ਜਿਹੜਾ ਐਕਸੈਪਟੇਬਲ ਨਹੀਂ ਸਾਡੀ ਕਮਿਊਨਿਟੀ 'ਚ। ਪਰ ਮੈਂ ਜ਼ਿਆਦਾ ਕਿਸੇ ਬਾਰੇ ਕੁਛ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ।
ਭਾਜੀ, ਕਿਹੜੀ ਗੱਲ <laughs> ਤੁਸੀਂ ਮੈਨੂੰ ਥੋੜ੍ਹਾ ਆਈਡੀਆ ਹੋ ਗਿਆ ਵੀ ਜਿੱਥੋਂ ਬੋਲਦੇ, ਪਰ ਭਾਜੀ ਉਹਦੇ ਨਾਲ ਤਾਂ ਫਿਰ ਤੁਹਾਡੇ ਪੈਸੇ ਵੀ ਬਹੁਤ ਮਰ ਜਾਂਦੇ, ਫਿਰ ਉਹਨਾਂ ਦਾ ਫਿਰ ਕਿੱਦਾਂ?
ਦੇਖੋ ਫਿਰ ਪੈਸਾ ਜ਼ਿੰਦਗੀ 'ਚ ਸਭ ਕੁਛ ਨਹੀਂ ਹੁੰਦਾ। ਪੈਸਾ ਜ਼ਿੰਦਗੀ ਲਈ ਜ਼ਰੂਰੀ ਹੈ।
ਜ਼ਰੂਰੀ ਹੈ।
ਪਰ ਪੈਸਾ ਸਭ ਕੁਛ ਨਹੀਂ।
ਇਹਦਾ ਮਤਲਬ ਤੁਸੀਂ ਕੁਛ ਚੀਜ਼ਾਂ
ਜੇ ਤੁਹਾਡੀ ਆਪਣੀ ਇੱਜ਼ਤ ਜਾਂ ਆਪਣੀ ਜੋ ਕੁਛ ਆਪਣਾ ਨਾਜ ਤੇ ਬਣਾਇਆ, ਉਹਨੂੰ ਕਾਇਮ ਰੱਖਣਾ, ਮਰਜ਼ਾਦਾ ਨੂੰ ਕਾਇਮ ਰੱਖਣਾ, ਤਾਂ ਕਈ ਵਾਰੀ ਪੈਸੇ ਨੂੰ ਇਗਨੋਰ ਕਰਨਾ ਪੈਂਦਾ।
ਠੀਕ ਹੈ।
ਜੇ ਮੈਂ ਪੈਸਾ ਹੀ ਦੇਖਾਂ, ਹੁਣ ਰੱਬ ਨੇ ਮੈਨੂੰ ਸਭ ਕੁਝ ਦਿੱਤਾ, ਮੈਂ ਬਿਜ਼ਨਸ ਕਰਦਾ, ਸਾਰਾ ਕੁਝ ਦਿੱਤਾ, ਲੇਕਿਨ ਇਹ ਪੰਜਾਬੀ ਬੋਲੀ ਲਈ ਜੇ ਮੈਂ ਜੁੜਿਆ ਹਾਂ, ਗਾਉਂਦਾ ਹਾਂ, ਕਿਉਂਕਿ ਤੁਸੀਂ ਪੈਸੇ ਨਾਲ ਅੰਦਰੋਂ ਜਿੰਦਾ ਨਹੀਂ ਰਹਿ ਸਕਦੇ।
ਹਾਂ
ਮੈਂ ਜੇ ਅੰਦਰੋਂ ਜਿੰਦਾ ਤਾਂ ਸੰਗੀਤ ਨਾਲ ਜੁੜਿਆ ਕਰਕੇ ਹੈ, ਤੇ ਜਿਹਦਾ ਮੁੱਲ ਕੋਈ ਨਹੀਂ, ਜਿੰਦਾ ਰਹਿਣ ਦਾ ਮੁੱਲ ਕੋਈ ਨਹੀਂ ਹੁੰਦਾ।
ਹਾਂ,
ਬੰਦਾ ਕਹਿੰਦਾ ਵੀ ਜ਼ਿੰਦਗੀ ਲਈ ਕੁਝ ਵੀ ਕਰਦਾ, ਤੇ ਉਹ ਜਿਹੜਾ ਨਜ਼ਾਰਾ ਜਾਂ ਉਹ ਨਸ਼ਾ ਹੈ ਸੰਗੀਤ 'ਚ, ਉਹ ਮੈਨੂੰ ਪੈਸੇ ਨਾਲ ਨਹੀਂ ਮਿਲ ਸਕਦਾ।
ਆਏ ਹਾਏ ਹਾਏ, ਕਿਆ ਬਾਤ ਆ ਜੀ। ਪਰਿਵਾਰ ਸਾਥ ਦਿੰਦਾ ਪੂਰਾ?
ਤੁਸੀਂ ਤਾਂ ਬੈਠੇ ਦੇਖੋ, ਸਾਰੇ ਚੁੱਪ ਬੈਠੇ, ਕੋਈ ਬੋਲ ਰਿਹਾ?
ਤੁਹਾਡਾ thank you, ਚਾਹ ਇੰਨੀ ਸੋਹਣੀ ਪਿਆਈ।
ਪਰਿਵਾਰ ਜਿੱਥੇ ਸਾਥ ਨਾ ਦੇਵੇ, ਉਹ ਫਿਰ ਤਾਂ ਕੋਈ ਕੰਮ ਸਿਰੇ ਚੜ੍ਹ ਹੀ ਨਹੀਂ ਸਕਦਾ।
ਹਾਂ ਭਾਜੀ, ਬਹੁਤ ਇੰਪੋਰਟੈਂਟ ਗੱਲ ਆ, ਕਈਆਂ ਦੇ ਵੱਡੇ ਵੱਡੇ ਸੁਪਨੇ ਹੁੰਦੇ, ਪਰਿਵਾਰ ਕਈ ਵਾਰੀ ਨਹੀਂ ਸਾਥ ਦਿੰਦਾ ਨਾ।
ਹਾਂ ਹਾਂ, ਸੁਪਨੇ ਹੁੰਦੇ। ਹੁਣ ਮੈਂ ਤੁਹਾਨੂੰ ਆਪਣੀ, ਵੈਸੇ ਮੈਂ ਇਹਦੀ ਵਡਿਆਈ ਨਹੀਂ ਕਰਦਾ, ਮਾੜੀ ਜਿਹੀ ਮੈਂ ਤੁਹਾਨੂੰ ਦੱਸ ਰਿਹਾ।
ਜੀ।
ਮੈਂ ਪਿਛਲੇ 30 ਸਾਲ ਤੋਂ ਸਬਵੇ ਸੈਂਡਵਿਚ ਵਰਲਡ ਦੀ ਫਰੈਂਚਾਈਜ਼ ਬਹੁਤ ਵੱਡੀ ਹੈ, ਔਰ ਮੈਂ 8-10 ਸਟੋਰ ਮੇਰੇ ਕੋਲ ਰਹੇ ਨੇ, ਇੰਨੇ ਵੀ ਰਨ ਕੀਤੇ ਨੇ, ਤੇ ਮੈਂ ਫਰੈਂਚਾਈਜ਼ ਆ ਉਹਦਾ, ਮੇਰੀ ਵਾਈਫ ਨਾਲ ਫਰੈਂਚਾਈਜ਼ ਹੈ, ਹੈ ਨਾ।
ਹੂੰ ਹੂੰ। ਹਾਂਜੀ। ਜੀ ਜੀ। ਵਾਹ ਜੀ ਵਾਹ। ਅੱਛਾ ਜੀ। ਅੱਛਾ। ਠੀਕ ਹੈ।
ਤੇ ਤੁਸੀਂ ਸਮਝਦੇ ਹੋ ਵੀ ਮੈਂ ਜਦੋਂ 2-2 ਮਹੀਨੇ ਐਬਸੈਂਟ ਰਹਿੰਦਾ ਪੰਜਾਬ ਜਾ ਕੇ, ਤੇ ਜੇ ਉਹ ਨਾ ਪਿੱਛੇ ਟੇਕ ਕੇਅਰ ਕਰਦੀ ਹੋਵੇ, ਸਭ ਕੁਝ ਰੁਲ ਜਾਏ।
ਹਾਂ ਹਾਂ ਹਾਂ। ਵਾਹ ਜੀ ਵਾਹ, ਹਮੇਸ਼ਾ।
ਹਾਂ, ਇਹ ਤੋਂ ਵੱਡਾ ਸਾਥ ਹੋਰ ਕੀ ਹੋ ਸਕਦਾ ਹੈ? ਹਾਂ, ਉਹ ਸਾਰਾ ਕੁਝ, ਹਾਂ, ਮੈਂ ਸਰਵਿਸ ਸਾਂਭਦੀ।
ਹਾਂ, ਇਹ ਬਹੁਤ ਇੰਪੋਰਟੈਂਟ ਹੈ, ਤੁਸੀਂ ਸੁਪਨਾ ਪੂਰਾ ਕਰੋ ਤੇ ਮੈਂ ਘਰ ਵੀ ਸਾਂਭਦੀ ਹਾਂ ਤੇ ਬਿਜ਼ਨਸ।
ਹਾਂ, ਇਹ ਬਹੁਤ ਬਹੁਤ ਨਹੀਂ ਤੇ ਇਕੱਲੇ ਤੋਂ ਕਦੇ ਨਹੀਂ ਹੁੰਦਾ ਇਹ ਗੱਲਬਾਤ।
ਵਾਹ ਜੀ ਵਾਹ, ਬਹੁਤ ਸੋਹਣੀ ਗੱਲ ਆ।
ਹਾਂਜੀ
ਭਾਜੀ, ਯਾਰੀਆਂ ਬੜੀਆਂ ਵੱਡੀਆਂ ਵੱਡੀਆਂ ਤੁਹਾਡੀਆਂ, ਹਨਾ? ਮੈਨੂੰ ਪਤਾ ਲੱਗਾ ਸ਼ਾਇਦ ਸ਼ੌਕਤ ਸਾਹਿਬ ਵੀ ਤੁਹਾਡੇ ਦੋਸਤ ਰਹੇ ਜਾਂ ਸ਼ਿੰਦਾ ਸਾਹਿਬ, ਵਾਰਸ ਭਾਜੀ ਹੁਣੀ।
ਹਾਂਜੀ, ਬਹੁਤ। ਸ਼ਿੰਦਾ ਸਾਹਿਬ ਤੇ ਜਿੱਥੇ ਆਪਾਂ ਹੁਣ ਬੈਠੇ ਹਾਂ, ਅਸੀਂ ਸਵੇਰ ਨੂੰ ਬਾਜਾ ਲਾ ਕੇ ਇੱਥੇ ਬਹਿੰਦੇ ਸੀ।
ਹਾਂ।
ਜਦੋਂ ਜਿੰਨਾ ਚਿਰ ਅਮਰੀਕਾ ਜਾਣਾ, ਪ੍ਰੋਗਰਾਮ ਤੋਂ ਬਾਅਦ ਉਹ ਮੇਰੇ ਕੋਲ ਹੀ ਹੁੰਦੇ ਸੀ।
ਅੱਛਾ। ਅੱਛਾ।
ਬੜੇ ਗੀਤਾਂ ਦੀਆਂ ਕੰਪੋਜੀਸ਼ਨਾਂ ਇੱਥੇ ਬਣਾਈਆਂ ਸੀ ਬਹਿ ਕੇ, ਤੇ ਬੜਾ ਜਿੰਨਾ ਵੀ ਉਹਨਾਂ ਦਾ ਮੈਂ ਅੱਜ ਸ਼ੁਕਰਗੁਜ਼ਾਰ ਹਾਂ, ਉਹਨਾਂ ਨੂੰ ਮਿਸ ਕਰਦੇ ਹਾਂ।
ਅੱਛਾ। ਅੱਛਾ ਜੀ।
ਉਹੋ ਜਿਹੇ ਆਰਟਿਸਟ ਵਾਰ-ਵਾਰ ਨਹੀਂ ਜੰਮਦੇ।
ਹੂੰ।
ਮਾਣਕ ਸਾਹਿਬ ਹੋਏ, ਸ਼ਿੰਦਾ ਸਾਹਿਬ ਹੋਏ, ਤੇ ਉਹ ਜਿਹੜੀ ਹੈ ਪੈੜਾਂ ਪਾ ਗਏ ਨੇ ਜੀ ਉਹਨਾਂ ਨੂੰ, ਉਹਨਾਂ ਦੇ।
ਕੋਈ ਖਾਸ ਗੱਲ ਹੈਗੀ ਜਿਹੜੀ ਸਾਨੂੰ ਅੱਜ ਤੱਕ ਨਹੀਂ ਪਤਾ ਤੁਹਾਡੀ ਤੇ ਸ਼ਿੰਦਾ ਸਾਹਿਬ ਦੀ? ਕੋਈ ਐਸੀ ਸਟੋਰੀ ਸਾਨੂੰ ਦੱਸੋ ਕੋਈ ਕਿ ਜਿੰਨਾ ਪਤਾ ਲੱਗੇ ਕਿ ਯਾਰ ਯਾਰੀ ਇੰਨੀ ਕਲੋਜ਼ ਸੀ। ਕੁਛ ਹੈ ਯਾਦ ਹੈ?
ਉਹਨਾਂ ਦੀ ਯਾਰੀ ਇੰਨੀ ਸੀ, ਸਮਝ ਲਓ ਵੀ ਚਲੋ ਉਮਰ 'ਚ ਮੈਂ ਥੋੜ੍ਹਾ ਜਿਹਾ ਛੋਟਾ ਸੀ, ਉਹ ਤੋਂ ਬਾਹਲਾ ਜ਼ਿਆਦਾ ਨਹੀਂ ਸੀ ਫਰਕ, ਤੇ ਆਮ ਬੰਦੇ ਉਹਨਾਂ ਦੇ ਪੈਰੀਂ ਹੱਥ ਲਾਉਂਦੇ ਸੀ, ਉਹਨਾਂ ਦੇ ਸਾਹਮਣੇ ਕੋਈ ਗੱਲ ਨਹੀਂ ਸੀ ਕਰਦੇ।
ਹੂੰ। ਠੀਕ ਠੀਕ।
ਸਾਡਾ ਮਜ਼ਾਕ ਇੰਨਾ ਚੱਲਦਾ ਸੀ, ਇੰਨਾ ਚੱਲਦਾ ਸੀ, ਉਹ ਮੈਨੂੰ ਕਹਿੰਦੇ ਹੁੰਦੇ, ਯਾਰ ਦੁਨੀਆ ਭਰ ਦੇ ਬੰਦੇ ਜਿਹੜੇ ਆ ਉਹ ਮੇਰੇ ਤੋਂ ਡਰਦੇ ਨੇ, ਤੂੰ ਇੱਕ ਪਹਿਲਾ ਬੰਦਾ ਜਿਹੜਾ ਜਿਹਤੋਂ ਮੈਂ ਡਰਦਾ।
ਹਾਂ ਹਾਂ। <laughs> ਕਿਉਂਕਿ ਸੀਕਰਟ ਪਤਾ ਹੁੰਦੇ ਆਪਾਂ ਨੂੰ।
ਹਾਂ, ਬਸ ਬਸ ਮਜ਼ਾਕ ਚੱਲਦਾ ਰਹਿੰਦਾ।
ਹਾਂ, ਬਹੁਤ ਸੋਹਣੀ ਗੱਲ ਆ, ਬਹੁਤ ਸੋਹਣੀ ਆ।
ਹਾਂਜੀ।
ਬੱਚੇ ਭਾਜੀ ਤੰਦਰੁਸਤ ਆ, ਥਾਂ ਥਾਂ ਸੈੱਟ ਆ ਜਾਂ ਕਿੱਦਾਂ?
ਬੱਚੇ ਸਭ ਸੈੱਟ ਆ ਜੀ।
ਅੱਛਾ ਜੀ।
ਇੱਕ ਅਜੇ ਵਿਆਹੁਣ ਵਾਲਾ ਰਹਿੰਦਾ, ਉਹ ਸਾਡੇ ਨਾਲ ਰਹਿੰਦਾ।
ਅੱਛਾ ਜੀ।
ਬੇਟੀ ਡਾਕਟਰ ਹੈ, ਉਹ ਇੱਥੇ ਸੈਕਰਾਮੈਂਟੋ ਰਹਿ ਰਹੀ ਹੈ, ਜੋਬ ਕਰ ਰਹੀ ਹੈ।
ਵਾਹ ਜੀ ਵਾਹ, ਵਾਹ ਜੀ।
ਛੋਟਾ ਵੀ ਇੱਥੇ ਲਾਗੇ ਰਹਿੰਦਾ, ਉਹ ਵਿਆਹਿਆ ਉਹ ਵੀ ਨਹੀਂ।
ਅੱਛਾ ਜੀ, ਅੱਛਾ।
ਸਾਰੇ ਆਪਣੀ ਆਪਣੀ ਜਗ੍ਹਾ ਖੁਸ਼ ਨੇ।
ਠੀਕ ਆ।
ਹਾਂਜੀ,
ਭਾਜੀ, ਅੱਗੇ ਫਿਊਚਰ 'ਚ ਆਪਣੇ ਆਪ ਨੂੰ ਮਿਊਜ਼ਿਕ 'ਚ ਦੇਖਦੇ ਆ, ਫਿਲਮਾਂ 'ਚ ਦੇਖਦੇ ਆ? ਮੈਨੂੰ ਇੰਨਾ ਤਾਂ ਪਤਾ ਤੁਸੀਂ ਛੱਡਣਾ ਨਹੀਂ ਹੈਗਾ।
ਦੋਨੋਂ ਹੀ ਕੰਮ ਕਰਨੇ ਨੇ ਪੈਰਲਲ, ਕਿਉਂਕਿ ਮੈਂ ਹੁਣ ਫਿਲਮਾਂ ਵਿੱਚ ਵੀ ਤਕਰੀਬਨ ਇੱਕ ਮੇਰੀ ਫਿਲਮ ਆ ਰਹੀ ਹੈ ਹੁਣ ਬਹੁਤ
ਹਾਂ, ਅੱਛਾ ਅੱਛਾ। ਕੋਈ ਪ੍ਰੋਜੈਕਟ? ਮੈਂ ਇਹੀ ਪੁੱਛਣ ਲੱਗਾ ਸੀ, ਪ੍ਰੋਜੈਕਟ ਚੱਲਦਾ?
ਹਾਂਜੀ, ਪ੍ਰੋਜੈਕਟ ਚੱਲ ਰਿਹਾ ਜੀ, ਉਹਦੀ ਐਡੀਟਿੰਗ ਵਗੈਰਾ ਚੱਲ ਰਹੀ ਹੈ। ਹੋਪਫੁਲੀ ਅਰਲੀ ਨੈਕਸਟ ਈਅਰ ਰਿਲੀਜ਼ ਹੋਏਗੀ, ਕਿਉਂਕਿ ਫੁੱਲ ਮੂਵੀ ਨੂੰ ਬਹੁਤ ਟਾਈਮ ਲੱਗਦਾ ਹੈ ਨਾ।
ਅੱਛਾ ਜੀ। ਇਹ ਤਾਂ ਹੈ।
ਹਾਂ, ਫੁੱਲ ਮੂਵੀ ਨੂੰ ਬਹੁਤ ਟਾਈਮ ਲੱਗਦਾ, ਕਰੈਕਟਰ ਬੇਸਡ ਮੂਵੀ ਹੈ।
ਅੱਛਾ ਜੀ।
ਤੇ ਉਹਦੇ 'ਚ ਮੇਰਾ ਲੀਡ ਰੋਲ ਹੈ। ਅੱਛਾ। ਬਹੁਤ ਸੋਹਣੀ ਬਣੀ ਉਹਦੇ, ਕਿਉਂਕਿ ਗਾਣੇ ਅੱਗੇ ਮੈਂ ਹੁਣ ਗਾਣੇ ਯੂਟਿਊਬ ਚੈਨਲ ਤੇ ਪਾਉਂਦਾ ਸੀ, ਹੁਣ ਉਹ ਮੈਂ ਫਿਲਮ 'ਚ ਪਾਉਣਾ। ਅੱਛਾ। ਹੈ ਨਾ, ਉਹਦੇ 'ਚ ਤਿੰਨ ਗੀਤ ਨੇ, ਇੱਕ ਡਿਊਟ ਹੈ, ਦੋ ਸੋਲੋ ਨੇ, ਬਹੁਤ ਸੋਹਣੇ ਨੇ।
ਠੀਕ ਹੈ।
ਤੇ ਜਿਹਦਾ ਮੈਂ ਜ਼ਿਕਰ ਹੁਣ ਮਾਈਕ੍ਰੋਫੋਨ ਤੇ ਕਰ ਨਹੀਂ ਸਕਦਾ।
ਨਹੀਂ, ਨਹੀਂ, ਠੀਕ ਹੈ, ਨਹੀਂ, ਆਪਾਂ ਨਹੀਂ ਚਾਹੁੰਦੇ। ਮੈਂ ਵੀ ਖੁਦ ਚਾਹੂੰਗਾ ਕਿ ਜਦੋਂ ਆ ਗਈ ਤੁਸੀਂ ਮੈਨੂੰ ਦੱਸਿਓ ਸਾਰਾ।
ਪਤਾ ਲੱਗ ਹੀ ਜਾਣਾ, ਪਤਾ ਲੱਗ ਜਾਣਾ।
ਬਹੁਤ ਸੋਹਣਾ ਭਾਜੀ, ਗੱਲਾਂ ਤਾਂ ਬਹੁਤ ਸੋਹਣੀਆਂ ਆਪਣੀਆਂ, ਸਾਰਾ ਕੁਝ ਚੱਲ ਵੀ ਰਿਹਾ ਵਾ। ਤੁਸੀਂ ਮੈਨੂੰ ਇਹ ਦੱਸੋ, ਤੁਹਾਡੇ ਦਿਲ ਦੀ ਹੈਗੀ ਕੋਈ ਐਸੀ ਗੱਲ ਜਿਹੜੀ ਕਹਿੰਦੇ ਯਾਰ ਆਹ ਮੈਂ ਨਾ ਕਰਨੀ ਕਰਨੀ ਆ?
ਬਸ ਦਿਲ ਦੀ ਗੱਲ ਇੱਕੋ ਹੀ ਹੈ ਵੀ ਐਸ ਕੰਟਰੀ ਵਿੱਚ ਆ ਕੇ ਮੇਰਾ ਇੱਕ ਸੁਪਨਾ ਸੀ। ਜਦੋਂ ਮੈਂ ਇੱਥੇ ਸ਼ੁਰੂਆਤ ਕੀਤੀ ਹੈ ਨਾ 1983 'ਚ, ਪਹਿਲਾ ਬੈਂਡ ਸ਼ਾਨੇ ਪੰਜਾਬ ਬਣਾਇਆ। ਜੀ। ਮਿਊਜ਼ੀਸ਼ੀਅਨ ਨਹੀਂ ਸੀ ਮਿਲਦੇ ਬਿਲਕੁਲ। ਉਹਨਾਂ ਦਿਨਾਂ 'ਚ ਇੱਥੇ ਕੋਈ ਪੰਜਾਬੀ ਪ੍ਰੋਗਰਾਮ ਹੈ ਨਹੀਂ ਸੀ ਵਿਆਹ ਸ਼ਾਦੀਆਂ ਦੇ ਨਾ, ਈਵਨ ਕਿ ਗੁਰਦੁਆਰਿਆਂ 'ਚ ਕੀਰਤਨੀ ਜਥੇ ਨਹੀਂ ਸੀ। ਮੈਂ ਗੁਰਦੁਆਰਿਆਂ ਤੋਂ ਧਾਰਮਿਕ ਗੀਤ ਗਾਉਣੇ ਸ਼ੁਰੂ ਕੀਤੇ ਨੇ। ਜੀ। ਹੈ ਨਾ? ਤੇ ਮੈਂ ਚਾਹੁੰਦਾ ਵੀ ਸਾਡੀ ਅਗਲੀ ਜਨਰੇਸ਼ਨ ਜਿਹੜੀ ਇੱਥੋਂ ਦੀ ਜੰਮਪਲ ਹੈ, ਇੱਥੋਂ ਦੀ ਹੈ, ਵੀ ਅੱਗੇ ਪੰਜਾਬੀ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਨਾ, ਆਪਾਂ ਗੁਰਦੁਆਰਿਆਂ 'ਚ ਕਰਦੇ ਹਾਂ, ਸਭਾਵਾਂ 'ਚ ਕਰਦੇ ਹਾਂ, ਪਰ ਉਹਦੇ ਲਈ ਉਪਰਾਲੇ ਕੁਛ ਨਹੀਂ ਹੈ ਬਹੁਤੇ ਜ਼ਿਆਦਾ, ਜੇ ਕਹੀਏ ਵੀ ਨਹੀਂ, ਨਹੀਂ ਕਰਦੇ, ਆਪਾਂ ਨੂੰ ਭੱਜ ਦੌੜ ਲੱਗੀ ਹਰ ਇੱਕ ਨੂੰ ਆਪਣੀ ਆਪਣੀ।
ਠੀਕ ਆ।
ਵੀ ਅੱਗੇ ਸਾਡੇ ਜਿਹੜੇ ਨਵੇਂ ਨਵੇਂ ਮੁੰਡੇ ਜਿਹੜੇ ਇੱਥੋਂ ਦੇ ਜੰਮਪਲ ਆ, ਉਹ ਵੀ ਪੰਜਾਬੀ ਸਾਨੂੰ ਗਾਉਂਦੇ ਦਿਸਣ।
ਠੀਕ ਆ, ਬਿਲਕੁਲ ਭਾਜੀ। ਦੇਖੋ, ਤੁਸੀਂ ਆਪਣੇ ਅੰਦਰੋਂ ਇਹ ਗੱਲਾਂ ਕੀਤੀਆਂ, ਸਾਨੂੰ ਚੰਗਾ ਲੱਗਾ ਤੇ ਅਸੀਂ ਚਾਹੁੰਦੇ ਹਾਂ ਕਿ ਹਮੇਸ਼ਾ ਅੱਗੇ ਚੱਲ ਕੇ ਵੀ ਤੁਹਾਨੂੰ ਜੇ ਜੋ ਚੰਗਾ ਲੱਗੇ ਤੁਹਾਡੀ ਲਾਈਫ 'ਚ, ਹੈ ਨਾ, ਉਹ ਵੈਸੇ ਆਪਾਂ ਨੂੰ ਚੰਗਾ ਹੀ ਵੰਡਣਾ ਚਾਹੀਦਾ ਹਮੇਸ਼ਾ, ਹੈ ਨਾ। ਤੇ ਠੀਕ ਆ, ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਫਿਰ ਮਿਲਾਂ।
ਓਕੇ ਸਿਮਰਨ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਟਾਈਮ ਕੱਢਿਆ ਆਏ। ਔਰ ਮੈਂ ਫਿਰ ਜਾਣ ਤੋਂ ਪਹਿਲੇ ਇਸ ਗੱਲ ਦੀ ਮੁਆਫੀ ਚਾਹਾਂਗਾ, ਜੇ ਕਿਸੇ ਐਸੀ ਕੋਈ ਗੱਲ ਕਿਸੇ ਦੇ ਦਿਲ ਨੂੰ ਲੱਗੀ ਹੈ, ਉਹਦੇ ਲਈ ਪਹਿਲਾਂ ਮਾਫੀ ਮੰਗਦੇ ਹਾਂ, ਪਰ ਜਦੋਂ ਤੁਸੀਂ ਗੱਲਾਂ ਕਰਨ ਬੈਠਦੇ ਹੋ ਤੇ ਫਿਰ ਜੋ ਦਿਲ ਚੋਂ ਕਹਿ ਦੇਣੀ ਚਾਹੀਦੀ ਹੈ।
ਜੀ, ਜੀ, ਬਿਲਕੁਲ ਠੀਕ।
ਤੇ ਇਸ ਦੇ ਨਾਲ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਠੀਕ ਹੈ ਜੀ।
ਰੱਬ ਰਾਖਾ।
ਬਹੁਤ ਮਿਹਰਬਾਨੀ।